ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਰਾਈਟਰ Raman bargari। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਕੱਲ ਅਸੀਂ ਕੀਤਾ ਸੀ ਜੀ ਸੁਰਜੀਤ ਪਾਤਰ ਜੀ ਬਾਰੇ, ਅੱਜ ਅਸੀਂ ਕਰਾਂਗੇ ਭਾਈ ਵੀਰ ਸਿੰਘ ਜੀ ਬਾਰੇ। ਜੀ ਤੁਸੀਂ ਪਹਿਲਾਂ ਵੀ ਇਸ ਟੌਪਿਕ ਨੂੰ ਪੜ੍ਹ ਚੁੱਕੇ ਹੋ, ਪਹਿਲਾਂ ਵੀ ਇਹ ਜਿਹੜਾ ਸਿਲੇਬਸ ਦੇ ਵਿੱਚ ਭਾਈ ਵੀਰ ਸਿੰਘ ਜੀ ਬਾਰੇ ਜਿਹੜਾ ਸੀ ਸਾਨੂੰ ਆਇਆ ਹੋਇਆ ਸੀ। ਸੋ ਅੱਜ ਅਸੀਂ ਕਰਾਂਗੇ ਭਾਈ ਵੀਰ ਸਿੰਘ ਜੀ ਬਾਰੇ, ਉਹਨਾਂ ਦੇ ਜਨਮ ਬਾਰੇ, ਉਹਨਾਂ ਦੀ ਸਿੱਖਿਆ ਬਾਰੇ ਤੇ ਉਹਨਾਂ ਨੇ ਕੀ ਸਾਹਿਤ ਦੇ ਵਿੱਚ ਸਾਨੂੰ ਕੀ ਦੇਣ ਦਿੱਤੀ ਹੈ। ਚਲੋ ਜੀ, ਹੁਣ ਆਪਾਂ ਕਰਦੇ ਹਾਂ ਕਿ ਭਾਈ ਵੀਰ ਸਿੰਘ ਦਾ ਜਨਮ ਆ ਨਾ ਜਿਹੜਾ, ਉਹ 5 ਦਸੰਬਰ 1872 ਈਸਵੀ ਨੂੰ ਅੰਮ੍ਰਿਤਸਰ ਦੇ ਵਿੱਚ ਹੋਇਆ ਸੀਗਾ। ਉਹਨਾਂ ਦੇ ਪਿਤਾ ਦਾ ਨਾਂ ਚਰਨ ਸਿੰਘ ਸੀ ਤੇ ਮਾਤਾ ਦਾ ਨਾਂ ਉੱਤਮ ਕੌਰ ਸੀਗਾ। ਕਹਿੰਦੇ ਇਹਨਾਂ ਦਾ ਬਚਪਨ ਸੀ ਨਾ ਜਿਹੜਾ ਧਾਰਮਿਕ ਅਤੇ ਸਾਹਿਤਿਕ ਵਾਤਾਵਰਨ ਵਿੱਚ ਹੀ ਗੁਜ਼ਰਿਆ, ਕਿਉਂਕਿ ਇਹਨਾਂ ਦੇ ਜਿਹੜੇ ਨਾਨਾ ਜੀ ਸੀਗੇ ਉਹ ਵੀ ਇੱਕ ਰਾਈਟਰ ਸੀਗੇ ਸੰਸਕ੍ਰਿਤ ਤੇ ਬ੍ਰਿਜ ਦੇ। ਇਹਨਾਂ ਦੇ ਫਾਦਰ ਸੀਗੇ ਜੋ ਉਹ ਵੀ ਸਾਹਿਤ ਦੇ ਨਾਲ ਜੁੜੇ ਹੋਏ ਸੀ। ਇਸੇ ਕਰਕੇ ਇਹਨਾਂ ਨੂੰ ਜਿਹੜੀ ਸਾਹਿਤ ਦੀ ਆ ਉਹ ਬਚਪਨ ਦੇ ਵਿੱਚ ਹੀ ਦੇਣ ਮਿਲ ਗਈ ਸੀਗੀ। ਆਪ ਨੇ ਜਿਹੜੀ ਸੰਸਕ੍ਰਿਤ ਤੇ ਬ੍ਰਿਜ ਭਾਸ਼ਾ ਦੀ ਜਿਹੜੀ ਸਿੱਖਿਆ ਨਾ ਉਹ ਆਪਣੇ ਨਾਨਾ ਗਿਆਨੀ ਹਜ਼ਾਰਾ ਸਿੰਘ ਜੀ ਪਾਸੋਂ ਪ੍ਰਾਪਤ ਕੀਤੀ। ਕਈ ਵਾਰੀ ਕੁਐਸਚਨ ਇਹ ਵੀ ਬਣ ਸਕਦਾ ਪੇਪਰ ਦੇ ਵਿੱਚ ਕਿ ਭਾਈ ਵੀਰ ਸਿੰਘ ਜੀ ਨੇ ਆਪਣੇ ਨਾਨਾ ਗਿਆਨੀ ਹਜ਼ਾਰਾ ਸਿੰਘ ਜੀ ਪਾਸੋਂ ਕਿਹੜੀ-ਕਿਹੜੀ ਵਿੱਦਿਆ ਹਾਸਲ ਕੀਤੀ ਸੀ, ਤਾਂ ਉਹਨਾਂ ਨੇ ਸੰਸਕ੍ਰਿਤ ਤੇ ਬ੍ਰਿਜ ਦੀ ਭਾਸ਼ਾ ਜੀ ਹਾਸਲ ਕੀਤੀ ਸੀਗੀ। ਆਪ ਨੇ ਫਾਰਸੀ ਤੇ ਉਰਦੂ ਦੀ ਭਾਸ਼ਾ ਜਿਹੜੀ ਆ ਨਾ ਉਹ ਇੱਕ ਮੁਸਲਮਾਨ ਮੌਲਵੀ ਪਾਸੋਂ ਹਾਸਲ ਕੀਤੀ ਸੀ। ਇੱਥੋਂ ਤੁਸੀਂ ਅੰਦਾਜ਼ਾ ਵੀ ਲਾ ਸਕਦੇ ਹੋ ਕਿ ਸਾਨੂੰ ਉਰਦੂ ਦੀ ਚਿੱਠੀ ਪੜ੍ਹਾਉਣ ਲਈ ਕਿੱਥੇ ਜਾਣਾ ਪੈਂਦਾ, ਇੱਕ ਮੁਸਲਮਾਨ ਕੋਲੇ ਜਾਣਾ ਪੈਂਦਾ। ਤਾਂ ਤੁਸੀਂ ਜੇਕਰ ਕੁਐਸਚਨ ਦੇ ਵਿੱਚ, ਪੇਪਰ ਦੇ ਵਿੱਚ ਇੱਕ ਕੁਐਸਚਨ ਵੀ ਬਣ ਜਾਂਦਾ ਹੈਗਾ ਕਿ ਜਿਹੜੇ ਉਹਨਾਂ ਨੇ ਫਾਰਸੀ ਤੇ ਉਰਦੂ ਦੀ ਭਾਸ਼ਾ ਜਿਹੜੀ ਆ ਉਹ ਕਿਹੜੇ ਮੁਸਲਮਾਨ ਪਾਸੋਂ ਪ੍ਰਾਪਤ ਕੀਤੀ ਸੀ, ਹਿੰਦੂ ਪਾਸੋਂ ਜਾਂ ਸਿੱਖ ਪਾਸੋਂ, ਤਾਂ ਤੁਸੀਂ ਉੱਥੇ ਅੰਦਾਜ਼ਾ ਲਾ ਸਕਦੇ ਹੋ ਕਿ ਜਿਹੜੀ ਉਰਦੂ ਭਾਸ਼ਾ ਉਹ ਇੱਕ ਆਮ ਮੁਸਲਮਾਨ ਨੂੰ ਹੀ ਉਹਨੂੰ ਪੜ੍ਹ ਸਕਦੇ ਨੇ। ਤਾਂ ਤੁਸੀਂ ਇੱਥੇ ਇਹ ਕੁਐਸਚਨ ਨੂੰ ਵੀ ਸਹੀ ਕਰ ਸਕਦੇ ਹੋ। ਅੱਗੇ ਕੁਐਸਚਨ ਆ ਜੀ, ਜਿਹੜੀ ਉਹਨਾਂ ਨੇ ਸਿੱਖ ਧਰਮ ਦੇ ਗ੍ਰੰਥਾਂ ਦਾ ਅਧਿਐਨ ਜਿਹੜਾ ਸੇਵਾ ਪੰਥੀ ਸੰਤ ਭਗਵਾਨ ਸਿੰਘ ਜੀ ਦੀ ਨਿਗਰਾਨੀ ਵਿੱਚ ਕੀਤਾ। ਠੀਕ ਹੈ ਜੀ। 1891 ਵਿੱਚ ਉਹਨਾਂ ਨੇ 10ਵੀਂ ਦੀ ਪ੍ਰੀਖਿਆ ਜਿਹੜੀ ਹਾਸਲ ਕੀਤੀ ਸੀਗੀ ਤੇ 10ਵੀਂ ਦੇ ਵਿੱਚ ਉਹਨਾਂ ਨੇ ਜ਼ਿਲ੍ਹੇ ਭਰ ਦੇ ਵਿੱਚੋਂ ਪਹਿਲੇ ਨੰਬਰ ਤੇ ਰਹੇ ਤੇ ਉਹਨਾਂ ਨੂੰ ਗੋਲਡ ਮੈਡਲ ਵੀ ਪ੍ਰਾਪਤ ਕੀਤਾ ਸੀ। ਕੁਐਸਚਨ ਵੀ ਇਹ ਵੀ ਬਣ ਸਕਦਾ ਕਿ ਭਾਈ ਵੀਰ ਸਿੰਘ ਨੇ ਜਿਹੜੀ 10ਵੀਂ ਦੀ ਸਿੱਖਿਆ ਹੈਗੀ ਆ ਉਹ ਕਦੋਂ ਕੀਤੀ ਸੀ, ਤਾਂ ਉਹ 1891 ਈਸਵੀ ਦੇ ਵਿੱਚ ਕੀਤੀ ਸੀ ਜੀ। 1872 ਈਸਵੀ ਵਿੱਚ ਉਹਨਾਂ ਦਾ ਜਨਮ ਹੋਇਆ ਸੀਗਾ ਅੰਮ੍ਰਿਤਸਰ ਦੇ ਵਿੱਚ। ਕੁਐਸਚਨ ਇਹ ਵੀ ਬਣ ਸਕਦਾ, ਜ਼ਰੂਰੀ ਨਹੀਂ ਤੁਹਾਡੇ ਤੋਂ ਸੰਨ ਹੀ ਪੁੱਛਿਆ ਜਾਵੇ, ਇਹ ਵੀ ਪੁੱਛਿਆ ਜਾ ਸਕਦਾ ਕਿ ਭਾਈ ਵੀਰ ਸਿੰਘ ਦਾ ਜਨਮ ਕਿਹੜੇ ਜ਼ਿਲ੍ਹੇ 'ਚ ਹੋਇਆ ਸੀ। ਉੱਥੇ ਵੱਖਰੇ ਵੱਖਰੇ ਜ਼ਿਲ੍ਹੇ ਦਿੱਤੇ ਹੋ ਸਕਦੇ ਆ, ਤਾਂ ਤੁਸੀਂ ਅੰਮ੍ਰਿਤਸਰ ਜ਼ਿਲ੍ਹੇ ਨੂੰ ਜ਼ਰੂਰ ਹੀ ਯਾਦ ਰੱਖਣਾ। ਹਾਂਜੀ, ਭਾਈ ਵੀਰ ਸਿੰਘ ਦੀ ਪੜ੍ਹਾਈ ਤੋਂ ਬਾਅਦ ਹੁਣ ਆਪਾਂ ਗੱਲ ਕਰਾਂਗੇ ਉਹਨਾਂ ਦੇ ਕਾਰਜ ਖੇਤਰ ਬਾਰੇ। ਕਹਿੰਦੇ ਉਹਨਾਂ ਦੇ ਪਿਤਾ ਜੀ ਸੀਗੇ ਤੇ ਉਹਨਾਂ ਦੇ ਇੱਕ ਮਿੱਤਰ ਸੀ ਸਰਦਾਰ ਵਜ਼ੀਰ ਸਿੰਘ ਜੀ, ਉਹਨਾਂ ਨਾਲ ਮਿਲ ਕੇ ਉਹਨਾਂ ਨੇ ਵਜ਼ੀਰ ਹਿੰਦ ਪ੍ਰੈਸ ਚਲਾ ਲਈ ਸੀਗੀ। ਪੇਪਰ ਦੇ ਵਿੱਚ ਇਹ ਕੁਐਸਚਨ ਦੇਖਣ ਨੂੰ ਆਮ ਹੀ ਮਿਲਦਾ ਕਿ ਭਾਈ ਵੀਰ ਸਿੰਘ ਜੀ ਨੇ ਕਿਹੜਾ ਪ੍ਰੈਸ ਚਲਾਇਆ ਸੀ ਜੀ, ਵਜ਼ੀਰ ਹਿੰਦ ਪ੍ਰੈਸ ਚਲਾਇਆ ਸੀਗਾ।
1899 ਈਸਵੀ ਦੇ ਵਿੱਚ ਉਹਨਾਂ ਨੇ ਇੱਕ ਪੰਜਾਬੀ ਦੇ ਵਿੱਚ ਅਖਬਾਰ ਸੀਗਾ ਖਾਲਸਾ ਸਮਾਚਾਰ, ਉਹਨਾਂ ਨੇ ਉਹ ਪੱਤਰ ਵੀ ਕੱਢਿਆ। ਇਸ ਤੋਂ ਬਾਅਦ ਉਹਨਾਂ ਨੇ ਨਿਰਗੁਣਿਆ ਜਾਰੀ ਕੀਤਾ ਸੀਗਾ ਜੀ। 1908 ਵਿੱਚ ਉਹਨਾਂ ਨੇ ਆਪਣੇ ਕੁਝ ਕੁ ਦੋਸਤਾਂ ਨਾਲ ਮਿਲ ਕੇ ਇੱਕ ਬੈਂਕ ਦੀ ਸਥਾਪਨਾ ਵੀ ਕੀਤੀ ਸੀਗੀ। ਉਹ ਬੈਂਕ ਸੀ ਜੀ ਪੰਜਾਬ ਐਂਡ ਸਿੰਧ ਬੈਂਕ ਜੀ। ਇਸ ਬੈਂਕ ਦੇ ਮੋਢੀ ਸੀਗੇ ਉਹ ਤੇ ਡਾਇਰੈਕਟਰਾਂ ਦੇ ਵਿੱਚੋਂ ਇੱਕ ਸੀਗੇ। ਤੁਸੀਂ ਇਸ ਪੈਰੇ ਨੂੰ ਧਿਆਨ ਨਾਲ ਨੋਟ ਕਰ ਲਓ, ਇਹਦੇ ਵਿੱਚ ਚਾਰ ਪੰਜ ਕੁਐਸਚਨ ਅਕਸਰ ਦੇਖਣ ਨੂੰ ਮਿਲਣਗੇ। ਇਹ ਕੁਐਸਚਨ ਵੀ ਬਣ ਸਕਦਾ ਕਿ ਭਾਈ ਵੀਰ ਸਿੰਘ ਜੀ ਨੇ ਖਾਲਸਾ ਸਮਾਚਾਰ ਜਿਹੜਾ ਕੱਢਿਆ ਸੀ, ਉਹਦੀ ਭਾਸ਼ਾ ਕਿਹੜੀ ਸੀ ਜੀ? ਉਹਦੀ ਭਾਸ਼ਾ ਪੰਜਾਬੀ ਸੀਗੀ। ਤੇ ਇਸ ਤੋਂ ਬਾਅਦ, ਖਾਲਸਾ ਸਮਾਚਾਰ ਤੋਂ ਬਾਅਦ ਉਹਨਾਂ ਨੇ ਨਿਰਗੁਣਿਆ ਜਿਹੜਾ ਪੱਤਰ ਸੀ, ਉਹ ਜਾਰੀ ਕੀਤਾ ਸੀਗਾ। ਤੇ ਇਸ ਦਾ ਤੁਸੀਂ ਸੰਨ ਨੋਟ ਕਰ ਲਓ ਜੀ, ਪੇਪਰ ਵਿੱਚ ਦੇਖਣ ਨੂੰ ਜ਼ਰੂਰ ਮਿਲ ਸਕਦਾ ਕਿ ਪੰਜਾਬ ਐਂਡ ਸਿੰਧ ਬੈਂਕ ਦੀ ਸਥਾਪਨਾ ਕਦੋਂ ਹੋਈ ਸੀਗੀ। 1908 ਈਸਵੀ ਦੇ ਵਿੱਚ ਇਹਦੀ ਸਥਾਪਨਾ ਹੋਈ ਸੀਗੀ ਤੇ ਆਪ ਇਹਦੇ ਵਿੱਚ ਜਿਹੜੇ ਜਿੰਨੇ ਵੀ ਮੋਢੀ ਸੀ, ਉਹਨਾਂ ਦੇ ਵਿੱਚੋਂ ਡਾਇਰੈਕਟਰਾਂ ਚੋਂ ਇੱਕ ਸੀ ਜੀ। ਹਾਂਜੀ, ਹੁਣ ਆਪਾਂ ਕਰਾਂਗੇ ਕਿ ਭਾਈ ਵੀਰ ਸਿੰਘ ਨੇ ਪੰਜਾਬੀ ਸਾਹਿਤ ਦੇ ਵਿੱਚ ਕੀ ਕੀ ਆਪਣਾ ਯੋਗਦਾਨ ਦਿੱਤਾ। ਭਾਈ ਵੀਰ ਸਿੰਘ ਨੇ ਪੰਜਾਬੀ ਸਾਹਿਤ ਦੀ ਸੇਵਾ ਦੇ ਨਾਲ ਨਾਲ ਕਹਿੰਦੇ ਸਮਾਜ ਸੁਧਾਰਾਂ ਦੇ ਕੰਮਾਂ ਵਿੱਚ ਵੀ ਬਹੁਤ ਦਿਲਚਸਪੀ ਦਿਖਾਈ। ਇਸ ਉਦੇਸ਼ ਨਾਲ ਉਹਨਾਂ ਨੇ 1904 ਈਸਵੀ ਵਿੱਚ ਕੇਂਦਰੀ ਖਾਲਸਾ ਯਤੀਮਖਾਨਾ ਬਣਾਇਆ ਸੀਗਾ ਜੀ ਤੇ 1935 ਵਿੱਚ ਸੂਰਮਾ ਸਿੰਘ ਆਸ਼ਰਮ ਦੀ ਨੀਂਹ ਵੀ ਰੱਖੀ ਸੀ। ਕੁਐਸਚਨ ਬਣ ਸਕਦਾ ਕਿ 1935 ਵਿੱਚ ਭਾਈ ਵੀਰ ਸਿੰਘ ਜੀ ਨੇ ਕਿਹੜੇ ਆਸ਼ਰਮ ਦੀ ਨੀਂਹ ਰੱਖੀ ਸੀ ਜੀ? ਸੂਰਮਾ ਸਿੰਘ ਆਸ਼ਰਮ ਦੀ ਨੀਂਹ ਰੱਖੀ ਸੀਗੀ। ਚੀਫ ਖਾਲਸਾ ਦੀਵਾਨ ਦੀ ਇੱਕ ਸਿੱਖ ਐਜੂਕੇਸ਼ਨ ਸੁਸਾਇਟੀ ਬਣਾਉਣ ਵਿੱਚ ਵੀ ਭਾਈ ਵੀਰ ਸਿੰਘ ਜੀ ਦਾ ਬਹੁਤ ਵੱਡਾ ਹੱਥ ਸੀਗਾ। ਕੁਐਸਚਨ ਬਣ ਸਕਦਾ ਜੀ ਇੱਕ ਹੋਰ ਕਿ ਭਾਈ ਵੀਰ ਸਿੰਘ ਜੀ ਨੇ ਕਿਹੜੀ ਸੁਸਾਇਟੀ ਬਣਾਈ ਸੀਗੀ ਜੀ? ਚੀਫ ਖਾਲਸਾ ਦੀਵਾਨ ਦੀ ਸਿੱਖ ਐਜੂਕੇਸ਼ਨ ਸੁਸਾਇਟੀ। ਪੰਜਾਬੀ ਵੱਲ ਉਹਨਾਂ ਦਾ ਕਾਫੀ ਝੁਕਾਅ ਸੀਗਾ ਭਾਈ ਵੀਰ ਸਿੰਘ ਜੀ ਨੇ, ਜਿਸ ਵਿੱਚ ਪੰਜਾਬੀ ਵਿੱਚ ਲਿਖਣਾ ਸ਼ੁਰੂ ਕੀਤਾ ਸੀ ਸਭ ਤੋਂ ਪਹਿਲਾਂ ਉਹਨਾਂ ਨੇ। ਕੁਐਸਚਨ ਆ ਸਕਦਾ ਪੰਜਾਬੀ ਦੇ ਵਿੱਚ ਸਾਨੂੰ ਇੱਕ ਕਿ ਭਾਈ ਵੀਰ ਸਿੰਘ ਜੀ ਨੇ ਸਭ ਤੋਂ ਪਹਿਲਾਂ ਕਿਹੜੀ ਭਾਸ਼ਾ ਨੂੰ ਲਿਖਣਾ ਸ਼ੁਰੂ ਕੀਤਾ ਸੀ? ਤਾਂ ਜੀ ਉਹਨਾਂ ਨੇ ਪੰਜਾਬੀ ਦੇ ਵਿੱਚ ਲਿਖਿਆ ਸੀਗਾ। ਜਿੱਦਾਂ ਤੁਹਾਨੂੰ ਦੱਸਿਆ ਕਿ ਉਹਨਾਂ ਨੇ ਬ੍ਰਿਜ ਭਾਸ਼ਾ ਵੀ ਸਿੱਖੀ ਹੋਈ ਸੀ, ਫਾਰਸੀ, ਉਰਦੂ, ਸਾਰੀਆਂ ਭਾਸ਼ਾਵਾਂ ਦਾ ਉਹਨਾਂ ਨੂੰ ਗਿਆਨ ਸੀ, ਪਰ ਫਿਰ ਵੀ ਉਹਨਾਂ ਨੇ ਜਿਹੜੀ ਆਪਣੀ ਪੰਜਾਬੀ ਭਾਸ਼ਾ ਨੂੰ ਉਹਨਾਂ ਨੇ ਪਹਿਲ ਦਿੱਤੀ। ਉਸ ਸਮੇਂ ਪੰਜਾਬੀ ਨੂੰ ਪੇਂਡੂ ਭਾਸ਼ਾ ਸਮਝਿਆ ਜਾਂਦਾ ਸੀ। ਕੁਐਸਚਨ ਇੱਕ ਛੋਟਾ ਹੋਰ ਬਣ ਕੇ ਆ ਸਕਦਾ ਹੈਗਾ ਗਾ, ਕਿਉਂਕਿ punjabi A paper ਹੈ, ਕਿਤੋਂ ਵੀ ਆ ਸਕਦਾ ਗਾ। ਇੱਕ ਕੁਐਸਚਨ ਇਹ ਵੀ ਬਣ ਸਕਦਾ ਕਿ ਭਾਈ ਵੀਰ ਸਿੰਘ ਸਮੇਂ ਪੰਜਾਬੀ ਨੂੰ ਕੀ ਸਮਝਿਆ ਜਾਂਦਾ ਸੀ ਜੀ? ਉਸ ਸਮੇਂ ਪੇਂਡੂ ਭਾਸ਼ਾ ਸਮਝਿਆ ਜਾਂਦਾ ਸੀਗਾ ਜੀ। ਹਾਂਜੀ, ਹੁਣ ਅਸੀਂ ਗੱਲਬਾਤ ਕਰਾਂਗੇ ਭਾਈ ਵੀਰ ਸਿੰਘ ਦੀਆਂ ਕਾਵਿ ਰਚਨਾਵਾਂ ਦੇ ਬਾਰੇ। ਭਾਈ ਵੀਰ ਸਿੰਘ ਜੀ ਦੇ ਤਿੰਨ ਮੁੱਖ ਗ੍ਰੰਥ ਆ ਜਿਹੜੇ ਜੀ ਕਾਫੀ ਇੰਪੋਰਟੈਂਟ ਆ, ਤੁਸੀਂ ਇਹਨਾਂ ਨੂੰ ਯਾਦ ਕਰ ਲਓ। ਪੇਪਰ ਦੇ ਵਿੱਚ ਤੁਹਾਨੂੰ ਤਿੰਨੋਂ ਵੀ ਦੇਖਣ ਨੂੰ ਮਿਲ ਸਕਦੇ ਆ, ਇੱਕ ਵੀ ਮਿਲ ਸਕਦਾ। ਕਿ ਭਾਈ ਵੀਰ ਸਿੰਘ ਨੇ, ਇੱਕ ਕੁਐਸਚਨ ਇਹ ਵੀ ਬਣ ਸਕਦਾ ਕਿ ਭਾਈ ਵੀਰ ਸਿੰਘ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿੰਨੇ ਗ੍ਰੰਥਾਂ ਦਾ ਜਿਹੜਾ ਲਿਖੇ ਸੀਗੇ ਜੀ? ਤਿੰਨ ਲਿਖੇ ਸੀਗੇ, ਗੁਰੂ ਨਾਨਕ ਚਮਤਕਾਰ, ਅਸ਼ਟ ਗੁਰੂ ਚਮਤਕਾਰ ਤੇ ਕਲਗੀਧਰ ਚਮਤਕਾਰ ਜੀ। ਇਸ ਤੋਂ ਇਲਾਵਾ ਉਹਨਾਂ ਦੀਆਂ ਜਿਹੜੀਆਂ ਫੇਮਸ ਰਚਨਾ ਸੀਗੀਆਂ, ਇੱਕ ਨਨਾਣ ਭਰਜਾਈ ਦੀ ਸਿੱਖਿਆਦਾਇਕ ਵਾਰਤਾਲਾਪ ਹੋ ਗਈ ਜੀ। ਇਹਨਾਂ ਦਾ ਫੇਮਸ ਹੈਗਾ ਕਿ ਮਹਾਕਾਵ ਉਹਨਾਂ ਨੇ ਕਿਹੜਾ ਲਿਖਿਆ ਸੀ? ਕੁਐਸਚਨ ਪੇਪਰ 'ਚ ਇਹ ਦੇਖਣ ਨੂੰ ਮਿਲ ਸਕਦਾ ਕਿ ਮਹਾਕਾਵ ਰਾਣਾ ਸੂਰਤ ਕਿਹਨਾਂ ਦਾ ਲਿਖਿਆ ਹੋਇਆ ਜੀ? ਇਹ ਭਾਈ ਵੀਰ ਸਿੰਘ ਜੀ ਦਾ ਲਿਖਿਆ ਹੋਇਆ। ਇਸ ਤੋਂ ਬਾਅਦ ਹੈ ਭਰਥਰੀ ਹਰੀ ਕਾਵ ਦਾ ਇਹਨਾਂ ਨੇ ਅਨੁਵਾਦ ਕੀਤਾ ਸੀਗਾ।
ਅਗਲੀ ਇਹਨਾਂ ਦੀ ਰਚਨਾ ਸੀ ਦਿਲ ਤਰੰਗ, ਤਰੇਲ ਤੁਪਕੇ, ਲਹਿਰਾਂ ਦੇ ਹਾਰ। ਤੁਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਯਾਦ ਕਰ ਲਓ, ਪੇਪਰ ਦੇ ਵਿੱਚ ਦੇਖਣ ਨੂੰ ਤੁਹਾਨੂੰ ਮਿਲ ਸਕਦੀਆਂ, ਦੋ ਵੀ ਦੇਖਣ ਨੂੰ ਮਿਲ ਸਕਦੀਆਂ, ਇੱਕ ਰਚਨਾ ਵੀ ਤੁਹਾਨੂੰ ਦੇਖਣ ਨੂੰ ਮਿਲ ਸਕਦੀ ਹੈ ਜੀ। ਹਾਂਜੀ, ਇਸ ਤੋਂ ਅੱਗੇ ਹੈਗਾ ਮਟਕ ਹੁਲਾਰੇ, ਬਿਜਲੀਆਂ ਦੇ ਹਾਰ, ਪ੍ਰੀਤ ਵੀਣਾ, ਕੰਬਦੀ ਕਲਾਈ। ਇਹ ਇਹਨਾਂ ਦੀ ਕਾਫੀ ਮਸ਼ਹੂਰ ਰਚਨਾ ਹੈ ਜੀ, ਕੰਬਦੀ ਕਲਾਈ, ਭਾਈ ਵੀਰ ਸਿੰਘ ਦੀ ਲਿਖੀ ਹੋਈ ਆ। ਇਸ ਤੋਂ ਅੱਗੇ ਲਹਿਰ ਹੁਲਾਰੇ, ਕੰਤ ਸਹੇਲੀ, ਮੇਰੇ ਸਾਈਆਂ ਜੀਓ। ਮੇਰੇ ਸਾਈਆਂ ਜੀਓ ਅਕਸਰ ਪੇਪਰ ਦੇ ਵਿੱਚ ਦੇਖਣ ਨੂੰ ਮਿਲਦੀ ਹੈ ਜੀ। ਇਹ ਇਹਨਾਂ ਦੀਆਂ ਸੀਗੀਆਂ ਕਾਵਿ ਰਚਨਾਵਾਂ। ਸੋ ਤੁਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਯਾਦ ਕਰ ਲਓ। ਜਿੰਨੀਆਂ ਵੀ 13 ਦੀਆਂ 13 ਨੇ, ਇਹ ਸਾਰੀਆਂ ਇੰਪੋਰਟੈਂਟ ਨੇ, ਤੁਸੀਂ ਇਹਨਾਂ ਨੂੰ ਯਾਦ ਕਰ ਲੈਣਾ। ਇਸ ਤੋਂ ਇਲਾਵਾ ਹੁਣ ਤਾਂ ਕੀਤੀਆਂ ਜੀ ਅਸੀਂ ਉਹਨਾਂ ਦੀਆਂ ਰਚਨਾਵਾਂ। ਇਸ ਤੋਂ ਇਲਾਵਾ ਉਹਨਾਂ ਨੂੰ ਪੰਜਾਬੀ ਸਾਹਿਤ ਦੇ ਵਿੱਚ ਕਿਹੜੇ-ਕਿਹੜੇ ਨਾਵਾਂ ਨਾਲ ਬੁਲਾਇਆ ਜਾਂਦਾ ਸੀ ਜੀ, ਇਹ ਕੁਐਸਚਨ ਵੀ ਤੁਹਾਨੂੰ ਦੇਖਣ ਨੂੰ ਮਿਲ ਸਕਦਾ ਹੈਗਾ ਜੀ। ਕੁਐਸਚਨ ਇਹ ਵੀ ਆ ਸਕਦਾ ਕਿ ਭਾਈ ਵੀਰ ਸਿੰਘ ਨੂੰ ਕਿਹੜਾ ਪੰਜਾਬ ਦਾ ਕੀ ਕਿਹਾ ਜਾਂਦਾ ਸੀ ਜੀ? ਆਧੁਨਿਕ ਪੰਜਾਬ ਦਾ ਮੋਢੀ ਵੀ ਕਿਹਾ ਜਾਂਦਾ ਸੀਗਾ। ਉਹਨਾਂ ਨੂੰ ਕੁਦਰਤ ਦਾ ਕਵੀ ਵੀ ਕਿਹਾ ਜਾਂਦਾ ਸੀ, ਗਲਪ ਦੇ ਮੋਢੀ ਵੀ ਕਿਹਾ ਜਾਂਦਾ ਸੀਗਾ ਜੀ, ਅਰਸ਼ਾਂ ਦਾ ਕਵੀ ਵੀ ਕਿਹਾ ਜਾਂਦਾ ਸੀਗਾ ਜੀ। ਭਾਈ ਵੀਰ ਸਿੰਘ ਨੂੰ ਪ੍ਰਕਿਰਤੀ ਦਾ ਕਵੀ ਵੀ ਕਿਹਾ ਜਾਂਦਾ ਸੀਗਾ। ਕੁਐਸਚਨ ਇਹ ਵੀ ਬਣ ਸਕਦਾ, ਪੰਜਾਬੀ ਸਾਹਿਤ ਦਾ ਸ਼ੇਕਸਪੀਅਰ ਕਿਹਨੂੰ ਕਹਿੰਦੇ ਆ ਜੀ? ਭਾਈ ਵੀਰ ਸਿੰਘ ਨੂੰ ਪੰਜਾਬੀ ਸਾਹਿਤ ਦਾ ਵਿਲੀਅਮ ਸ਼ੇਕਸਪੀਅਰ ਕਿਹਾ ਜਾਂਦਾ ਹੈਗਾ ਜੀ। ਲਾਸਟ ਕੁਐਸਚਨ ਇਹ ਵੀ ਬਣਦਾ ਹੈ ਜੀ, ਨਿੱਕੀ ਕਵਿਤਾ ਦਾ ਮੋਢੀ ਕੌਣ ਹੈਗਾ? ਤਾਂ ਭਾਈ ਵੀਰ ਸਿੰਘ ਜੀ ਨੂੰ ਨਿੱਕੀ ਕਵਿਤਾ ਦਾ ਮੋਢੀ ਵੀ ਕਿਹਾ ਜਾਂਦਾ। ਇੱਕ ਕੁਐਸਚਨ ਇੱਥੇ ਹੋਰ ਐਡ ਹੁੰਦਾ ਕਿ ਨਿੱਕੀ ਕਵਿਤਾ ਦਾ, ਕਹਿੰਦੇ ਨਿੱਕੀ ਕਵਿਤਾ ਦਾ ਵੱਡਾ ਕਵੀ ਕਿਹਨੂੰ ਕਿਹਾ ਜਾਂਦਾ ਜੀ? ਇਹ ਵੀ ਭਾਈ ਵੀਰ ਸਿੰਘ ਜੀ ਨੂੰ ਕਿਹਾ ਜਾਂਦਾ ਹੈਗਾ। ਤੁਸੀਂ ਇਹਨਾਂ ਕੁਐਸਚਨਾਂ ਨੂੰ ਕਾਪੀ ਤੇ ਨੋਟ ਕਰ ਲਓ, ਤੁਹਾਨੂੰ ਇੱਕ ਕੁਐਸਚਨ ਜ਼ਰੂਰ ਦੇਖਣ ਨੂੰ ਮਿਲੇਗਾ, ਕਿਉਂਕਿ ਮੈਨੂੰ ਨਹੀਂ ਲੱਗਦਾ ਜਦੋਂ ਇੰਨੀ ਡੀਪਲੀ ਦੇ ਵਿੱਚ ਕਲਾਸ ਕਰਾ ਦਿੱਤੀ ਜਾਵੇ ਤਾਂ ਕਿਤੋਂ ਹੋਰ ਇਸ ਵੀਡੀਓ ਨੂੰ ਤੁਹਾਨੂੰ ਲੱਭਣਾ ਪਵੇ। ਸੋ ਤੁਸੀਂ ਕਾਪੀ ਤੇ ਜ਼ਰੂਰ ਨੋਟ ਕਰ ਲਓ। ਹਾਂਜੀ, ਤੁਹਾਨੂੰ ਦੋ ਜਾਂ ਤਿੰਨ ਕੁਐਸਚਨ ਇਦਾਂ ਦੇ ਦੇਖਣ ਨੂੰ ਮਿਲਣਗੇ ਜਿਹੜੇ ਅਵਾਰਡ ਦੇ ਨਾਲ ਹੋਣਗੇ ਜੀ, ਜਿਨ੍ਹਾਂ ਦੇ ਵਿੱਚ ਪੁੱਛਿਆ ਗਿਆ ਹੋਊਗਾ ਕਿ ਇਸ ਰਾਈਟਰ ਨੂੰ ਕਦੋਂ ਅਵਾਰਡ ਦਿੱਤਾ ਗਿਆ। ਤੁਸੀਂ ਇਸ ਕੁਐਸਚਨ ਨੂੰ ਬਹੁਤ ਸੌਖੇ ਤਰੀਕੇ ਨਾਲ ਯਾਦ ਕਰ ਸਕਦੇ ਹੋ ਕਿ 1955 ਦੇ ਵਿੱਚ ਤਾਂ ਉਹਨਾਂ ਨੂੰ ਸਾਹਿਤ ਅਕਾਦਮੀ ਅਵਾਰਡ ਮਿਲਦਾ ਹੈਗਾ ਜੀ, ਮੇਰੇ ਸਾਈਆਂ ਜੀਓ ਰਚਨਾ ਦੇ ਲਈ, ਠੀਕ ਹੈ ਜੀ। ਕੁਐਸਚਨ ਇਹ ਵੀ ਬਣ ਕੇ ਆ ਸਕਦਾ ਕਿ ਮੇਰੇ ਸਾਈਆਂ ਜੀਓ ਦੇ ਲਈ ਭਾਈ ਵੀਰ ਸਿੰਘ ਜੀ ਨੂੰ ਕਿਹੜਾ ਅਵਾਰਡ ਮਿਲਿਆ ਸੀਗਾ ਜੀ? ਉਹਨਾਂ ਨੂੰ ਸਾਹਿਤ ਅਕਾਦਮੀ ਅਵਾਰਡ ਮਿਲਿਆ ਸੀ। ਜਾਂ ਕੁਐਸਚਨ ਇਹ ਵੀ ਬਣ ਸਕਦਾ ਕਿ ਸਾਹਿਤ ਅਕਾਦਮੀ ਅਵਾਰਡ ਭਾਈ ਵੀਰ ਸਿੰਘ ਜੀ ਨੂੰ ਕਦੋਂ ਮਿਲਿਆ? ਤਾਂ 1955 ਦੇ ਵਿੱਚ ਜੀ। ਦੂਸਰਾ ਉਹਨਾਂ ਨੂੰ ਸੀਗਾ 1956 ਦੇ ਵਿੱਚ, ਇੱਕ ਸਾਲ ਬਾਅਦ ਹੀ ਉਹਨਾਂ ਨੂੰ ਪਦਮ ਵਿਭੂਸ਼ਣ ਅਵਾਰਡ ਮਿਲਦਾ ਜੀ। ਤੁਸੀਂ ਇਹ ਸੌਖੇ ਤਰੀਕੇ ਨਾਲ ਯਾਦ ਕਰ ਸਕਦੇ ਹੋ ਕਿ 1955 ਚ ਉਹਨਾਂ ਨੂੰ ਸਾਹਿਤ ਅਕਾਦਮੀ ਅਵਾਰਡ ਮਿਲਿਆ ਤੇ 1956 ਦੇ ਵਿੱਚ ਉਹਨਾਂ ਨੂੰ ਪਦਮ ਵਿਭੂਸ਼ਣ ਅਵਾਰਡ ਮਿਲ ਗਿਆ ਜੀ। ਇਸ ਤੋਂ ਇਲਾਵਾ ਉਹਨਾਂ ਨੇ ਆਨੰਦ ਮੈਰਿਜ ਐਕਟ ਤੇ ਖਾਲਸਾ ਸਮਾਚਾਰ ਪੱਤਰ ਵੀ ਚਲਾਇਆ ਸੀ ਜੀ। ਹਾਂਜੀ, ਕੁਝ ਕੁ ਮਹੱਤਵਪੂਰਨ ਕੁਐਸਚਨ ਉਹਨਾਂ ਦੇ ਕਾਵਿ ਸੰਗ੍ਰਹਿ ਦੇ ਨਾਲ ਹੀ ਸੰਬੰਧਿਤ ਨੇ। ਉਹਨਾਂ ਨੇ ਇੱਕ ਮਹਾਕਾਵਿ ਲਿਖਿਆ ਸੀ ਰਾਣਾ ਸੂਰਤ, ਜੋ 1905 ਦੇ ਵਿੱਚ ਆਉਂਦਾ। ਕੁਐਸਚਨ ਇਹ ਬਣ ਸਕਦਾ ਕਿ ਭਾਈ ਵੀਰ ਸਿੰਘ ਨੇ ਜਿਹੜਾ ਮਹਾਕਾਵਿ 1905 ਵਿੱਚ ਲਿਖਿਆ ਸੀ, ਉਹਦਾ ਨਾਮ ਕੀ ਸੀ ਜੀ? ਰਾਣਾ ਸੂਰਤ ਸੀ। ਜਾਂ ਕਦੋਂ ਲਿਖਿਆ ਸੀ ਜੀ? 1905 ਦੇ ਵਿੱਚ ਲਿਖਿਆ ਗਿਆ ਸੀ। ਜਦੋਂ ਭਾਈ ਵੀਰ ਸਿੰਘ ਜੀ ਨੂੰ ਮੇਰੇ ਸਾਈਆਂ ਜੀਓ ਲਈ ਇੱਕ ਅਵਾਰਡ ਮਿਲਦਾ ਹੈਗਾ ਗਾ, ਤਾਂ ਉਸ ਨੂੰ ਉਹਦੇ ਨਾਲ 5000 ਰੁਪਏ ਇਨਾਮ ਵੀ ਦਿੱਤਾ ਜਾਂਦਾ ਹੈਗਾ ਜੀ।
ਇਸ ਤੋਂ ਇਲਾਵਾ ਭਾਈ ਵੀਰ ਸਿੰਘ ਨੇ ਨਾਵਲ ਵੀ ਲਿਖੇ ਨੇ, ਜਿਹੜਾ ਉਹਨਾਂ ਦਾ ਫੇਮਸ ਨਾਵਲ ਹੈਗਾ ਸੁੰਦਰੀ। ਤੁਸੀਂ ਅਕਸਰ ਹੀ ਸੁਣਦੇ ਹੋ ਕਿ ਭਾਈ ਵੀਰ ਸਿੰਘ ਜੀ ਨੇ ਇੱਕ ਸੁੰਦਰੀ ਨਾਵਲ ਲਿਖਿਆ ਸੀ, ਵਿਜੇ ਸਿੰਘ, ਸਤਵੰਤ ਕੌਰ ਤੇ ਬਾਬਾ ਨੋਧ ਸਿੰਘ। ਉਹਨਾਂ ਨੇ ਇੱਕ ਨਾਟਕ ਵੀ ਲਿਖਿਆ ਸੀਗਾ, ਰਾਜਾ ਲੱਖਦਾਤਾ। ਇਹ ਕੁਐਸਚਨ ਦੇਖਣ ਨੂੰ ਮਿਲ ਸਕਦਾ, ਕਿਉਂਕਿ ਇਹ ਕੁਐਸਚਨ ਵੀ ਨਵਾਂ ਹੈ ਤੇ ਪਹਿਲਾਂ ਪੇਪਰ ਦੇ ਵਿੱਚ ਆਇਆ ਵੀ ਨਹੀਂ ਹੈਗਾ ਜੀ। 1952 ਦੇ ਵਿੱਚ ਉਹਨਾਂ ਨੂੰ ਵਿਧਾਨ ਪ੍ਰੀਸ਼ਦ ਦੇ ਮੈਂਬਰ ਚੁਣ ਲਿਆ ਗਿਆ ਸੀਗਾ। 1894 ਦੇ ਵਿੱਚ ਉਹਨਾਂ ਨੂੰ ਪੰਜਾਬ ਯੂਨੀਵਰਸਿਟੀ ਵੱਲੋਂ ਡੌਲ ਦੀ ਉਪਾਧੀ ਦਿੱਤੀ ਜਾਂਦੀ ਹੈ ਜੀ। ਮੈਨੂੰ ਲੱਗਦਾ ਤੁਹਾਨੂੰ ਇਹ ਕਲਾਸ ਪੂਰੀ ਤਰ੍ਹਾਂ ਸਮਝ ਆ ਗਈ ਹੋਣੀ ਆ। ਜੇਕਰ ਤੁਹਾਨੂੰ ਫਿਰ ਵੀ ਲੱਗਦਾ ਹੈਗਾ ਨਾ ਤਾਂ ਕਿਤੇ ਕੋਈ ਮਿਸਟੇਕ ਆ, ਤਾਂ ਤੁਸੀਂ ਕਮੈਂਟ ਜ਼ਰੂਰ ਕਰ ਸਕਦੇ ਹੋ। ਹਾਂਜੀ, ਹੁਣ ਅਸੀਂ ਸਾਡੇ ਲਾਸਟ ਪੁਆਇੰਟ ਤੇ ਆਉਂਦੇ ਹਾਂ ਕਿ ਭਾਈ ਵੀਰ ਸਿੰਘ ਜੀ ਦਾ ਦੇਹਾਂਤ ਕਦੋਂ ਹੋਇਆ। ਉਹਨਾਂ ਦਾ ਦੇਹਾਂਤ 85 ਸਾਲ ਦੀ ਉਮਰ ਦੇ ਵਿੱਚ 10 ਜੂਨ 1957 ਨੂੰ ਅੰਮ੍ਰਿਤਸਰ ਦੇ ਵਿੱਚ ਹੋ ਜਾਂਦਾ ਹੈਗਾ ਜੀ। ਉਹਨਾਂ ਦਾ ਜਨਮ ਹੁੰਦਾ ਜੀ 5 ਦਸੰਬਰ 1872 ਈਸਵੀ ਨੂੰ ਅੰਮ੍ਰਿਤਸਰ ਦੇ ਵਿੱਚ ਹੀ ਹੁੰਦਾ ਹੈਗਾ। ਤਾਂ ਤੁਸੀਂ ਜੇਕਰ ਬੱਚੋ ਸੁਰਜੀਤ ਪਾਤਰ ਜੀ ਦੀ ਕਲਾਸ ਨਹੀਂ ਦੇਖੀ, ਤਾਂ ਤੁਸੀਂ ਇਸੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਉਸ ਕਲਾਸ ਨੂੰ ਵੀ ਬੜੀ ਡੀਪਲੀ ਦੇ ਵਿੱਚ ਸਮਝਾਇਆ ਗਿਆ ਹੈ। ਜੇਕਰ ਕੋਈ ਪੁਆਇੰਟਸ ਰਹਿ ਗਿਆ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ। ਅਸੀਂ ਉਸ ਨੂੰ ਫਿਰ ਤੋਂ ਦੁਬਾਰਾ ਇਸੇ ਕਲਾਸ ਦੇ ਵਿੱਚ, ਨਵੀਂ ਕਲਾਸ ਅਸੀਂ ਇੱਕ ਤਿਆਰ ਕਰਾਂਗੇ। ਇਸ ਤੋਂ ਇਲਾਵਾ ਲਾਸਟ ਦੇ ਵਿੱਚ ਇਕੱਲੇ MCQ ਦੀ, ਤਾਂ ਅਸੀਂ ਉਸ ਟਾਈਮ ਐਡ ਕਰ ਦੇਵਾਂਗੇ। ਸੋ ਬੱਚਿਓ, ਤੁਸੀਂ ਦੱਸਣਾ ਇਹ ਕਲਾਸ ਕਿੱਦਾਂ ਲੱਗੀ, ਤੁਸੀਂ ਇਸ ਕਲਾਸ ਨੂੰ ਸ਼ੇਅਰ ਕਰਨਾ। So thank you. ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਰਾਈਟਰ Raman bargari। ਅੱਜ ਅਸੀਂ ਗੱਲਬਾਤ ਕਰਾਂਗੇ ਸੁਰਜੀਤ ਪਾਤਰ ਜੀ ਬਾਰੇ, ਜਿਹੜੇ ਕੁਝ ਦਿਨ ਪਹਿਲਾਂ ਇਸ ਸੰਸਾਰ ਨੂੰ ਅਲਵਿਦਾ ਕਹਿ ਕੇ ਚਲੇ ਗਏ। ਸੁਰਜੀਤ ਪਾਤਰ ਜੀ, ਹਰ ਇੱਕ punjabi paper ਦੇ ਵਿੱਚ ਸਾਡੇ ਤੋਂ ਰਾਈਟਰਸ ਬਾਰੇ ਕੁਐਸਚਨ ਪੁੱਛੇ ਜਾਂਦੇ ਨੇ। ਅੱਜ ਅਸੀਂ ਡੀਪਲੀ ਦੇ ਵਿੱਚ ਕਰਾਂਗੇ ਸੁਰਜੀਤ ਪਾਤਰ ਜੀ ਬਾਰੇ ਕਿ ਉਹਨਾਂ ਦਾ ਜੀਵਨ ਕਿੱਦਾਂ ਦਾ ਸੀ, ਉਹਨਾਂ ਨੇ ਕਿੱਥੋਂ ਤੱਕ ਪੜ੍ਹਾਈ ਕੀਤੀ ਤੇ ਕਦੋਂ ਉਹਨਾਂ ਦੀ ਮੌਤ ਹੋਈ। ਇਹ ਸਾਰਾ ਕੁਝ ਅਸੀਂ ਇਸੇ ਕਲਾਸ ਦੇ ਵਿੱਚ ਕਰਾਂਗੇ। ਤੁਸੀਂ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਹੋ ਸਕਦਾ ਤੁਹਾਡੇ ਇੱਕ ਸ਼ੇਅਰ ਨਾਲ ਕਿਸੇ ਦੀ ਜ਼ਿੰਦਗੀ ਬਦਲ ਜੇ, ਤੇ ਤੁਸੀਂ ਇਸ ਕਲਾਸ ਨੂੰ ਸ਼ੇਅਰ ਜ਼ਰੂਰ ਕਰਨਾ। ਹਾਂਜੀ, ਅਸੀਂ ਗੱਲਬਾਤ ਕਰਦੇ ਹਾਂ ਸੁਰਜੀਤ ਪਾਤਰ ਜੀ ਬਾਰੇ। ਸੁਰਜੀਤ ਪਾਤਰ ਜੀ ਬਾਰੇ ਪਹਿਲੀ ਗੱਲ ਤਾਂ ਇਹ ਕਿ ਇਦਾਂ ਦਾ ਕੁਐਸਚਨ ਵੀ ਬਣ ਜਾਂਦਾ ਕਿ ਸੁਰਜੀਤ ਪਾਤਰ ਜੀ ਕਿਹੜੇ ਕਵੀ ਸੀ, ਆਧੁਨਿਕ ਕਵੀ ਸੀ ਜਾਂ ਪੁਰਾਤਨ ਕਵੀ ਸੀ। ਕਦੇ-ਕਦੇ ਇਹ ਕੁਐਸਚਨ ਬਣ ਜਾਂਦਾ, ਤਾਂ ਅਸੀਂ ਲਿਖਾਂਗੇ ਕਿ ਸੁਰਜੀਤ ਪਾਤਰ ਸੀ ਜਿਹੜੇ ਉਹ ਆਧੁਨਿਕ ਕਵੀ ਸੀਗੇ। ਸੁਰਜੀਤ ਪਾਤਰ ਜਿਹੜੇ ਤੀਜੇ ਦੌਰ ਦੇ ਜੁਝਾਰਵਾਦੀ ਚੇਤਨਾ ਦੇ ਕਵੀ ਸੀ, ਮਤਲਬ ਕਿ ਉਹ ਇੱਕ ਆਸ਼ਾਵਾਦੀ ਕਵੀ ਸੀਗੇ। ਜਿਹੜੀਆਂ ਸਮਾਜ ਦੀਆਂ ਸਮੱਸਿਆਵਾਂ ਸੀ ਉਹਨਾਂ ਨਾਲ ਨਜਿੱਠਣ ਲਈ ਉਹਨਾਂ ਨੇ ਬਹੁਤ ਸਾਰੀ ਸ਼ਾਇਰੀ ਲਿਖੀ, ਬਹੁਤ ਸਾਰੀਆਂ ਕਵਿਤਾਵਾਂ ਲਿਖੀਆਂ, ਗਜ਼ਲਾਂ ਲਿਖੀਆਂ ਉਹਨਾਂ ਨੇ। ਪਾਤਰ ਜੀ ਨੂੰ ਸਿਰਜਣਾਤਮਕ ਉਦਾਸੀ ਦਾ ਸ਼ਾਇਰ ਵੀ ਕਹਿੰਦੇ ਨੇ। ਜਿਵੇਂ ਮੈਂ ਤੁਹਾਨੂੰ ਸਮਝਾਇਆ ਕਿ ਉਹ ਇੱਕ ਆਸ਼ਾਵਾਦੀ ਸੀ, ਇੱਕ ਨਵੀਂ ਕਿਰਨ ਨੂੰ ਪੇਸ਼ ਕਰਨ ਵਾਲੇ ਕਵੀ ਸੀ।
ਸੁਰਜੀਤ ਪਾਤਰ ਜੀ ਦਾ ਜਨਮ ਕਦੋਂ ਹੋਇਆ, ਹੁਣ ਆਪਾਂ ਇਹ ਜਾਣਕਾਰੀ ਪ੍ਰਾਪਤ ਕਰਦੇ ਹਾਂ ਕਿ ਉਹਨਾਂ ਦਾ ਜਨਮ 14 ਜਨਵਰੀ 1945 ਨੂੰ ਪੰਜਾਬ ਦੇ ਜਲੰਧਰ ਜ਼ਿਲ੍ਹੇ ਵਿੱਚ ਪਿੰਡ ਪੱਤੜ ਕਲਾਂ ਦੇ ਵਿੱਚ ਹੋਇਆ ਸੀ ਉਹਨਾਂ ਦਾ ਜਨਮ। ਜੇਕਰ ਅਸੀਂ ਉਹਨਾਂ ਦੀ ਮੌਤ ਦੀ ਗੱਲ ਕਰੀਏ ਤਾਂ ਉਹਨਾਂ ਦੀ ਜਿਹੜੀ ਡੈਥ ਆ, ਉਹ ਮਈ ਦੇ ਮਹੀਨੇ ਦੇ ਵਿੱਚ ਹੋਈ ਸੀਗੀ 2024 ਦੇ ਵਿੱਚ। ਤੇ ਉਹਨਾਂ ਦੇ ਮਾਤਾ ਦਾ ਨਾਂ ਸੀਗਾ ਗੁਰਬਖਸ਼ ਕੌਰ ਤੇ ਪਿਤਾ ਦਾ ਨਾਂ ਸੀਗਾ ਜੀ ਸਰਦਾਰ ਹਰਭਜਨ ਸਿੰਘ। ਕਈ ਵਾਰੀ ਹਰਭਜਨ ਸਿੰਘ ਜੀ ਦੇ ਥਾਂ ਤੇ ਗਿਆਨੀ ਹਰਭਜਨ ਸਿੰਘ ਜੀ ਵੀ ਆ ਜਾਂਦਾ, ਤਾਂ ਤੁਸੀਂ ਉਹ ਵੀ ਜਿਹੜਾ ਸਹੀ ਕਰ ਸਕਦੇ ਹੋ। ਜਿਹੜੀ ਉਹਨਾਂ ਦੀ ਪਤਨੀ ਸੀ, ਉਹਦਾ ਨਾਮ ਭੁਪਿੰਦਰ ਕੌਰ ਸੀਗਾ ਜੀ। ਪਾਤਰ ਨੇ ਆਪਣੇ ਪਿੰਡ ਦੇ ਸਕੂਲ ਤੋਂ ਹੀ ਪ੍ਰਾਇਮਰੀ ਦੀ ਸਿੱਖਿਆ ਜਿਹੜੀ ਉਹ ਹਾਸਲ ਕੀਤੀ ਸੀਗੀ ਤੇ ਖਾਲਸਾ ਹਾਈ ਸਕੂਲ ਖਹਿਰਾ ਮਾਝਾ ਤੋਂ ਉਹਨਾਂ ਨੇ 10ਵੀਂ ਕਲਾਸ ਕੀਤੀ ਸੀ ਤੇ ਜਿਹੜੇ ਰਣਧੀਰ ਗੌਰਮੈਂਟ ਕਾਲਜ ਕਪੂਰਥਲਾ ਤੋਂ ਉਹਨਾਂ ਨੇ ਆਪਣੀ BA ਕੀਤੀ ਸੀ। ਸੁਰਜੀਤ ਪਾਤਰ ਦੀਆਂ ਅਜਿਹੀਆਂ ਰਚਨਾ ਨੇ ਜਿਹੜੀਆਂ ਕਿ ਸਾਨੂੰ ਜਿਹੜੀਆਂ ਅੱਜ ਦੇ ਸਮਾਜ ਨਾਲ ਸਮੱਸਿਆ ਨਾਲ ਨਜਿੱਠਣ ਲਈ ਵੀ ਜਿਹੜੀਆਂ ਉਹ ਕੀ ਕਰਦੀਆਂ ਨੇ, ਮੋਟੀਵੇਸ਼ਨ ਕਰਦੀਆਂ ਨੇ। ਹਾਂਜੀ, ਹੁਣ ਜਾਣਕਾਰੀ ਕਰਦੇ ਹਾਂ ਕਿ ਉਹਨਾਂ ਨੇ ਅਗਲੀ ਪੜ੍ਹਾਈ ਹੈ ਜਿਹੜੀ ਉਹ ਕਿੱਥੋਂ ਕਿੱਥੋਂ ਕੀਤੀ। ਹਾਂਜੀ, ਉਹਨਾਂ ਨੇ ਅੱਗੇ ਦੀ ਪੜ੍ਹਾਈ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਉਹਨਾਂ ਨੇ ਪੰਜਾਬੀ ਦੀ MA ਕੀਤੀ। ਦਰਅਸਲ ਦੇ ਵਿੱਚ ਉਹ ਪੰਜਾਬੀ ਵਿਸ਼ੇ ਦੇ ਹੀ ਲੇਖਕ ਸੀਗੇ। ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਉਹਨਾਂ ਨੇ PhD ਕੀਤੀ ਸੀ ਅੰਮ੍ਰਿਤਸਰ ਤੋਂ। ਉਹਨਾਂ ਦੀ PhD ਦਾ ਵਿਸ਼ਾ ਸੀ ਨਾ ਜਿਹੜਾ, ਉਹ ਸੀਗਾ Transmission of Folklore in Guru Nanak Dev Bani। ਆਪਣੇ ਅਧਿਆਪਕ ਅਤੇ ਉੱਘੇ ਨਾਟਕਕਾਰ ਉਹਨਾਂ ਦੇ ਜਿਹੜੇ ਸੁਰਜੀਤ ਸੇਠੀ ਸੀ ਨਾ, ਉਹਨਾਂ ਦੇ ਕਹਿਣ ਤੇ ਉਹਨਾਂ ਨੇ ਆਪਣੇ ਨਾਮ ਮਗਰ ਜਿਹੜਾ ਉਹ ਪਾਤਰ ਲਾਇਆ ਸੀਗਾ। ਉਹਨਾਂ ਦੇ ਜੀਵਨ ਵਿੱਚ ਦੋ ਅਜਿਹੀਆਂ ਘਟਨਾ ਹੁੰਦੀਆਂ ਜਿਨ੍ਹਾਂ ਕਰਕੇ ਉਹ ਆਪਣੇ ਨਾਮ ਦੇ ਨਾਲ ਜਿਹੜਾ ਉਹ ਪਾਤਰ ਨਾਮ ਦਾ ਜਿਹੜਾ ਵਰਤੋਂ ਕਰਦੇ ਸੀਗੇ। ਕਹਿੰਦੇ ਸ਼ੁਰੂ ਵਿੱਚ ਕਈ ਵਾਰੀ ਕੁਐਸਚਨ ਬਣ ਜਾਂਦਾ ਗਾ ਜੀ ਇਹ ਕਿ ਸੁਰਜੀਤ ਪਾਤਰ ਆ ਜਿਹੜਾ ਉਹ ਪਹਿਲਾਂ ਆਪਣੇ ਨਾਮ ਮਗਰ ਕੀ ਲਾਉਂਦੇ ਸੀ ਜੀ? ਪਹਿਲਾਂ ਉਹ ਆਪਣੇ ਨਾਮ ਮਗਰ ਪਾਤੜ ਹੀ ਲਾਉਂਦੇ ਸੀ, ਆਪਣੇ ਪਿੰਡ ਦਾ ਨਾਂ। ਪਰ ਜਿਹੜੇ ਉਹਨਾਂ ਦੇ ਟੀਚਰ ਸੀ ਨਾ ਸੁਰਜੀਤ ਸੇਠੀ, ਉਹਨਾਂ ਦੇ ਕਹਿਣ ਤੇ ਉਹਨਾਂ ਨੇ ਆਪਣੇ ਨਾਂ ਦੇ ਮਗਰ ਪਾਤਰ ਲਾ ਲਿਆ। ਦੂਸਰੀ ਇਹ ਸੀ ਕਿ ਉਹਨਾਂ ਨੇ ਇੱਕ ਮੈਗਜ਼ੀਨ ਸੀ ਇੰਗਲਿਸ਼ ਦਾ, ਉਹਨਾਂ ਨੇ ਉਹਦੇ ਵਿੱਚ ਇੱਕ ਰਚਨਾ ਲਿਖੀ ਸੀਗੀ। ਉੱਥੇ ਉਹਨਾਂ ਨੇ PAAR ਜਿਹੜਾ ਪਾਤਰ ਪਾਇਆ ਸੀਗਾ ਉਹਨਾਂ ਨੇ ਆਪਣੇ ਨਾਮ ਮਗਰ। ਪਰ ਸਮਝਣ ਵਾਲਿਆਂ ਨੇ ਇਹ ਸਮਝ ਲਿਆ ਕਿ ਸ਼ਾਇਦ ਪਾਤਰ ਲਿਖਿਆ ਹੋਇਆ, ਇਸੇ ਕਰਕੇ ਵੀ ਉਹਨਾਂ ਨੂੰ ਪਾਤਰ ਕਿਹਾ ਜਾਂਦਾ ਸੀਗਾ। ਕਈ ਵਾਰੀ ਕੁਐਸਚਨ ਬਣ ਜਾਂਦਾ, ਇਹਨਾਂ ਦੋਨਾਂ ਵਿੱਚੋਂ ਹੀ ਆ ਸਕਦਾ, ਜਾਂ ਅੰਗਰੇਜ਼ੀ ਮੈਗਜ਼ੀਨ ਕਰਕੇ ਉਹਨਾਂ ਨੂੰ ਪਾਤਰ ਕਿਹਾ ਜਾਂਦਾ ਸੀ ਜਾਂ ਨਾਟਕਕਾਰ ਸੁਰਜੀਤ ਸੇਠੀ ਦੇ ਕਹਿਣ ਤੇ। ਤਾਂ ਤੁਸੀਂ ਉੱਥੇ ਦੋਨੋਂ ਆਪਸ਼ਨ ਵੀ ਟਿਕ ਕਰ ਸਕਦੇ ਹੋ ਜਾਂ ਇੱਕ ਆਪਸ਼ਨ ਵੀ ਤੁਹਾਨੂੰ ਦੇਖਣ ਨੂੰ ਉੱਥੇ ਮਿਲ ਸਕਦੀ ਆ। ਇਹ ਤਾਂ ਸੀਗਾ ਜੀ ਉਹਨਾਂ ਦੀ ਪੜ੍ਹਾਈ, ਉਹਨਾਂ ਨੇ ਕਿੱਥੋਂ ਤੱਕ ਪੜ੍ਹਾਈ ਕੀਤੀ, ਕਿਉਂ ਉਹਨਾਂ ਨੂੰ ਪਾਤਰ ਕਿਹਾ ਜਾਣ ਲੱਗਿਆ। ਹੁਣ ਅਸੀਂ ਜਾਣਕਾਰੀ ਪ੍ਰਾਪਤ ਕਰਾਂਗੇ ਕਿ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਕਿਹੜੀ-ਕਿਹੜੀ ਅਚੀਵਮੈਂਟ ਨੂੰ ਪ੍ਰਾਪਤ ਕੀਤਾ। 1969 ਦੇ ਵਿੱਚ ਉਹਨਾਂ ਨੇ, ਸੁਰਜੀਤ ਪਾਤਰ ਨੇ, ਬਾਬਾ ਬੁੱਢਾ ਕਾਲਜ ਬੀੜ ਅੰਮ੍ਰਿਤਸਰ ਵਿੱਚ ਉਹ ਲੈਕਚਰਰ ਰਹੇ ਜੀ। ਇਸ ਤੋਂ ਬਾਅਦ ਉਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਅਧਿਆਪਕ ਵਜੋਂ ਨਿਯੁਕਤ ਹੋ ਗਏ ਸੀ। ਇੱਥੇ ਹੀ ਉਹਨਾਂ ਨੇ ਪੰਜਾਬੀ ਦੇ ਪ੍ਰੋਫੈਸਰ ਦੇ ਤੌਰ ਤੇ ਉਹਨਾਂ ਨੇ ਜਿਹੜੀ ਉਹਨਾਂ ਨੂੰ ਰਿਟਾਇਰਮੈਂਟ ਮਿਲੀ, ਸੇਵਾ ਮੁਕਤ ਹੋ ਗਏ ਸੀਗੇ ਜੀ ਉਹ।
2002 ਦੇ ਵਿੱਚ ਪੰਜਾਬੀ ਸਾਹਿਤ ਅਕਾਦਮੀ ਦੇ ਉਹਨਾਂ ਨੂੰ ਪ੍ਰਧਾਨ ਚੁਣ ਲਿਆ ਗਿਆ ਸੀਗਾ ਤੇ 2008 ਤੱਕ ਇਸ ਅਹੁਦੇ ਤੇ ਰਹਿੰਦਿਆਂ ਉਹਨਾਂ ਨੇ ਪੰਜਾਬੀ ਸਾਹਿਤ ਅਕਾਦਮੀ ਨੂੰ ਇੱਕ ਸਾਹਿਤਕ ਸਰਗਰਮੀਆਂ ਦਾ ਗੜ੍ਹ ਬਣਾਤਾ ਸੀ ਕਿ ਉਹਨਾਂ ਨੇ ਪੰਜਾਬੀ ਦੇ ਵਿੱਚ ਇੰਨੀ ਕੁ ਜ਼ਿਆਦਾ ਪਕੜ ਮਜ਼ਬੂਤ ਕਰਤੀ ਸੀ ਨਾ, ਜਿੰਨੀਆਂ ਵੀ ਸਮਾਜਿਕ ਬੁਰਾਈਆਂ ਸੀ ਜਾਂ ਪ੍ਰੋਬਲਮਾਂ ਸੀਗੀਆਂ, ਉਹਨਾਂ ਤੇ ਉਹਨਾਂ ਨੇ ਲਿਖਿਆ, ਸਮਾਜ ਨੂੰ ਇੱਕ ਜਾਗਰੂਕ ਕੀਤਾ। ਕਹਿੰਦੇ 2008 ਤੱਕ ਉਹਨਾਂ ਨੇ ਪੰਜਾਬੀ ਨੂੰ ਜਿਹੜਾ ਕਿ ਉਹ ਪੂਰਾ ਇੱਕ ਗੜ੍ਹ ਬਣਾਤਾ ਸੀ। 2013 ਵਿੱਚ ਪੰਜਾਬ ਸਰਕਾਰ ਨੇ ਉਹਨਾਂ ਨੂੰ ਪੰਜਾਬ ਸਾਹਿਤ ਅਕਾਦਮੀ ਚੰਡੀਗੜ੍ਹ ਦਾ ਪ੍ਰਧਾਨ ਵੀ ਨਾਮਜ਼ਦ ਕਰ ਦਿੱਤਾ ਗਿਆ ਸੀਗਾ ਜੀ। ਹਾਂਜੀ, 2013 ਵਿੱਚ ਉਹਨਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਸਿੱਖ ਯੂਨੀਵਰਸਿਟੀ ਫਤਿਹਗੜ੍ਹ ਵਿੱਚ ਵਿਜ਼ਿਟਿੰਗ ਪ੍ਰੋਫੈਸਰ ਦੇ ਅਹੁਦੇ ਤੇ ਨਾਮਜ਼ਦ ਕੀਤਾ ਗਿਆ ਸੀ ਜੀ। ਸੁਰਜੀਤ ਪਾਤਰ ਦੀ ਜਿਹੜੀ ਪ੍ਰਸਿੱਧੀ ਆ ਨਾ, ਉਹ ਇੱਕ ਗਜ਼ਲਕਾਰ ਵਜੋਂ ਹੋਈ ਆ। ਕਈ ਵਾਰੀ ਕੁਐਸਚਨ ਬਣ ਜਾਂਦਾ ਕਿ ਜਿਹੜੇ ਸੁਰਜੀਤ ਪਾਤਰ ਜੀ ਨੇ, ਉਹਨਾਂ ਦੀ ਪ੍ਰਸਿੱਧੀ ਕਿਹੜੀ ਗੱਲ ਕਰਕੇ ਹੋਈ ਹੈ ਜੀ? ਉਹ ਗਜ਼ਲਕਾਰ ਕਰਕੇ ਪ੍ਰਸਿੱਧੀ ਹੋਈ ਹੈ। ਉਹ ਗਜ਼ਲਾਂ ਲਿਖਦੇ ਸੀ ਜ਼ਿਆਦਾ। ਹਵਾ ਵਿੱਚ ਲਿਖੇ ਹਰਫ ਪੁਸਤਕ ਤੋਂ ਪਹਿਲਾਂ ਜਿਹੜੀਆਂ ਉਹਨਾਂ ਦੀਆਂ ਗਜ਼ਲਾਂ ਸੀ ਨਾ, ਉਹ ਕੋਲਾਜ ਕਿਤਾਬ ਦੇ ਵਿੱਚ ਪ੍ਰਕਾਸ਼ਿਤ ਹੋਈਆਂ ਸੀ। ਕਈ ਵਾਰੀ ਕੁਐਸਚਨ ਬਣ ਜਾਂਦਾ ਜੀ, ਸਭ ਤੋਂ ਪਹਿਲਾਂ ਜਿਹੜੀਆਂ ਉਹਨਾਂ ਦੀਆਂ ਗਜ਼ਲਾਂ ਨੇ, ਉਹ ਕਿਹੜੀ ਕਿਤਾਬ ਦੇ ਵਿੱਚ ਛਪੀਆਂ ਸੀਗੇ ਜੀ? ਉਹ ਕੋਲਾਜ ਕਿਤਾਬ ਸੀ, ਉਹਦੇ ਵਿੱਚ ਪ੍ਰਕਾਸ਼ਿਤ ਹੋਈਆਂ ਸੀ। ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਸੁਰਜੀਤ ਪਾਤਰ ਸੀ ਨਾ ਜਿਹੜੇ, ਉਹ ਇੱਕ ਆਸ਼ਾਵਾਦੀ, ਪ੍ਰਕਿਰਤੀਵਾਦੀ ਤੇ ਮਾਨਵਵਾਦੀ ਕਵੀ ਸੀਗੇ ਤੇ ਉਹਨਾਂ ਨੇ, ਪਾਤਰ ਜੀ ਨੇ ਕਹਿੰਦੇ ਸਮੇਂ ਨੂੰ ਧਿਆਨ ਵਿੱਚ ਰੱਖਦੇ ਹੋਏ ਲੋਕਾਂ ਨੂੰ ਜਾਗਰੂਕ ਕਰਨ ਲਈ ਮਾਨਵਵਾਦੀ, ਬੇਇਨਸਾਫੀ ਤੇ ਸਮਾਜਿਕ ਸਮੱਸਿਆਵਾਂ ਨੂੰ ਬੜੇ ਵਧੀਆ ਢੰਗ ਦੇ ਨਾਲ ਪੇਸ਼ ਕੀਤਾ ਉਹਨਾਂ ਦੀ ਕਲਮ ਨੇ। ਪੰਜਾਬੀ ਗਜ਼ਲ ਨੂੰ ਉਹਨਾਂ ਨੇ ਉਰਦੂ ਦੇ ਪ੍ਰਭਾਵ ਤੋਂ ਮੁਕਤ ਕੀਤਾ। ਪਹਿਲਾਂ ਲੋਕੀ ਕਹਿੰਦੇ ਸੀ ਕਿ ਗਜ਼ਲ ਆ ਨਾ ਜਿਹੜੀ ਸਿਰਫ ਉਰਦੂ ਦੇ ਵਿੱਚ ਲਿਖੀ ਜਾਂਦੀ ਆ ਤੇ ਸਾਡੇ ਪੰਜਾਬੀਆਂ ਨੂੰ ਵਿਚਾਰਿਆਂ ਨੂੰ ਜਿਹੜੀ ਉਰਦੂ ਸੀ ਉਹ ਪੜ੍ਹਨੀ ਨਹੀਂ ਆਉਂਦੀ ਸੀ। ਤੇ ਸੁਰਜੀਤ ਪਾਤਰ ਜੀ ਨੇ ਇਹ ਬਹੁਤ ਵਧੀਆ ਕੰਮ ਕੀਤਾ ਕਿ ਉਹਨਾਂ ਨੇ ਗਜ਼ਲ ਨੂੰ ਨਾ ਪੰਜਾਬੀ ਦੇ ਵਿੱਚ ਲਿਖਿਆ, ਇੱਕ ਆਧੁਨਿਕ ਪੰਜਾਬੀ ਦੇ ਰੂਪ ਵਿੱਚ। ਪੰਜਾਬੀ ਦੇ ਵਿੱਚ ਗਜ਼ਲ ਲਿਖਣ ਦਾ ਜਿਹੜਾ ਸਿਹਰਾ ਆ ਨਾ, ਉਹ ਜਿਹੜਾ ਜੀ ਉਹ ਸੁਰਜੀਤ ਪਾਤਰ ਜੀ ਨੂੰ ਜਾਂਦਾ ਗਾ। ਹਾਂਜੀ, ਹੁਣ ਅਸੀਂ ਕਰਾਂਗੇ ਸੁਰਜੀਤ ਪਾਤਰ ਜੀ ਦੇ ਸਾਹਿਤ ਬਾਰੇ, ਉਹਨਾਂ ਦੀ ਰਚਨਾ ਬਾਰੇ। ਹਵਾ ਵਿੱਚ ਲਿਖੇ ਹਰਫ 1979 ਵਿੱਚ ਉਹਨਾਂ ਦਾ ਪਹਿਲਾ ਕਾਵਿ ਸੰਗ੍ਰਹਿ ਸੀ। ਕੁਐਸਚਨ ਵੀ ਆ ਸਕਦਾ ਪੇਪਰ 'ਚ ਕਿ ਸੁਰਜੀਤ ਪਾਤਰ ਜੀ ਦਾ ਪਹਿਲਾ ਕਾਵਿ ਸੰਗ੍ਰਹਿ ਜਿਹੜਾ ਉਹ ਕਦੋਂ ਆਇਆ ਸੀਗਾ ਜੀ? ਉਹ 1979 ਦੇ ਵਿੱਚ ਆਇਆ ਸੀ ਜੀ। ਕਿਹੜਾ ਸੀਗਾ ਜੀ? ਉਹ ਹਵਾ ਵਿੱਚ ਲਿਖੇ ਹਰਫ ਸੀ। ਦੂਸਰਾ ਇਹਨਾਂ ਦਾ ਸੀ ਬਿਰਖ ਅਰਜ਼ ਕਰੇ, ਜਿਹੜਾ ਬਾਹਲਾ ਇੰਪੋਰਟੈਂਟ ਹੈਗਾ ਜੀ, 1992 ਦੇ ਵਿੱਚ। ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਜੀ ਇਹ। ਹਨੇਰੇ ਦੇ ਵਿੱਚ ਜਿਹੜੀ ਸੁਲਗਦੀ ਵਰਣਮਾਲਾ, ਇਹਨਾਂ ਦਾ ਇਹ ਕੁਐਸਚਨ ਵੀ ਕਾਫੀ ਇੰਪੋਰਟੈਂਟ ਆ। ਤੁਸੀਂ ਇਸ ਪੇਜ ਨੂੰ ਧਿਆਨ ਦੇ ਨਾਲ ਯਾਦ ਕਰ ਲਓ। 1992 ਦੇ ਵਿੱਚ ਜਿਹੜਾ ਇਹਨਾਂ ਦਾ ਹਨੇਰੇ 'ਚ ਸੁਲਗਦੀ ਵਰਣਮਾਲਾ ਆਇਆ ਸੀ ਜੀ। ਲਫ਼ਜ਼ਾਂ ਦੀ ਦਰਗਾਹ 2003 ਦੇ ਵਿੱਚ ਇਹਨਾਂ ਦਾ ਆਇਆ ਸੀ, ਜਿਹਦੇ ਲਈ ਇਹਨਾਂ ਨੂੰ ਸਰਸਵਤੀ ਸਨਮਾਨ ਵੀ ਜਿਹੜਾ ਉਹ ਮਿਲਿਆ ਸੀਗਾ।
ਪੱਤਝੜ ਦੀ ਪੰਜੇਬ ਹੋ ਗਿਆ ਜੀ। ਸੁਰ ਜ਼ਮੀਨ 2007 ਦੇ ਵਿੱਚ ਆਇਆ ਸੀ ਇਹਨਾਂ ਦਾ। ਇਹਨਾਂ ਨੇ ਇੱਕ ਪੰਜਾਬੀ ਫਿਲਮ ਸ਼ਹੀਦ ਊਧਮ ਸਿੰਘ ਦੇ ਡਾਇਲੌਗ ਵੀ ਲਿਖੇ ਸੀ। ਕੁਐਸਚਨ ਆ ਸਕਦਾ ਕਿ ਸ਼ਹੀਦ ਊਧਮ ਸਿੰਘ ਦੇ ਡਾਇਲੌਗ ਆ ਜਿਹੜੇ, ਉਹ ਕਿਹੜੇ ਰਾਈਟਰ ਨੇ ਲਿਖੇ ਸੀ, ਤਾਂ ਤੁਸੀਂ ਉੱਥੇ ਲਿਖਣਾ ਜੀ ਸੁਰਜੀਤ ਪਾਤਰ ਜੀ ਨੇ। ਜਾਂ ਇਦਾਂ ਵੀ ਕੁਐਸਚਨ ਬਣ ਸਕਦਾ ਕਿ ਸੁਰਜੀਤ ਪਾਤਰ ਜੀ ਨੇ ਕਿਹੜੀ ਫਿਲਮ ਦੇ ਡਾਇਲੌਗ ਲਿਖੇ ਸੀ ਜੀ? ਸ਼ਹੀਦ ਊਧਮ ਸਿੰਘ ਦੇ ਫਿਲਮ ਦੇ ਡਾਇਲੌਗ ਲਿਖੇ ਸੀ ਜੀ ਇਹਨਾਂ ਨੇ। ਸੂਰਜ ਮੰਦਰ ਦੀਆਂ ਪੌੜੀਆਂ ਇਹਨਾਂ ਦਾ ਇੱਕੋ ਇੱਕ ਵਾਰਤਕ ਹੈ ਜੀ। ਇਹ ਵੀ ਵੈਰੀ ਇੰਪੋਰਟੈਂਟ ਕੁਐਸਚਨ ਹੈਗਾ ਜੀ। ਸੂਰਜ ਮੰਦਰ ਦੀਆਂ ਪੌੜੀਆਂ ਵਾਰਤਕ ਆ ਜਿਹੜੀ ਪੁਸਤਕ ਆ, ਉਹ ਸੁਰਜੀਤ ਪਾਤਰ ਜੀ ਦੀ ਲਿਖੀ ਹੋਈ ਆ। 1993 ਦੇ ਵਿੱਚ ਹਨੇਰੇ ਵਿੱਚ ਸੁਲਗਦੀ ਵਰਣਮਾਲਾ ਲਈ ਜਿਹੜਾ ਸਾਹਿਤ ਅਕਾਦਮੀ ਸਨਮਾਨ ਆ ਜੀ, ਉਹ ਸੁਰਜੀਤ ਪਾਤਰ ਜੀ ਨੂੰ ਮਿਲਿਆ ਸੀਗਾ। ਹਾਂਜੀ, ਇਸ ਤੋਂ ਇਲਾਵਾ 1997 ਵਿੱਚ ਭਾਸ਼ਾ ਵਿਭਾਗ ਵੱਲੋਂ ਇਹਨਾਂ ਨੂੰ ਸ਼੍ਰੋਮਣੀ ਪੰਜਾਬੀ ਕਵੀ ਨਾਲ ਸਨਮਾਨਿਤ ਕੀਤਾ ਗਿਆ ਸੀ। 1999 ਦੇ ਵਿੱਚ ਭਾਰਤੀ ਪ੍ਰੀਸ਼ਦ ਕਲਕੱਤਾ ਵੱਲੋਂ ਇਹਨਾਂ ਨੂੰ ਪੰਚਨੰਦ ਪੁਰਸਕਾਰ ਮਿਲਿਆ ਸੀ। 2012 ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਵੱਲੋਂ ਇਹਨਾਂ ਨੂੰ ਡਾਕਟਰ ਆਫ ਫਿਲਾਸਫੀ ਅਨਰਸ ਕਾਜਾ ਅਨਰੇਗੀ ਦੀ ਉਪਾਧੀ ਦੇ ਨਾਲ ਸਨਮਾਨਿਤ ਕੀਤਾ ਗਿਆ ਸੀਗਾ ਜੀ। 2012 ਦੇ ਵਿੱਚ ਭਾਰਤ ਦੇ ਸਰਵਉੱਚ ਰਾਸ਼ਟਰੀ ਸਨਮਾਨਾਂ ਵਿੱਚੋਂ ਇੱਕ ਪਦਮ ਸ਼੍ਰੀ ਅਵਾਰਡ ਜਿਹੜਾ ਉਹਨਾਂ ਨੂੰ ਮਿਲਿਆ ਸੀ। ਪਰ ਕਿਸਾਨੀ ਅੰਦੋਲਨ ਦੌਰਾਨ ਇਹਨਾਂ ਨੇ ਜਿਹੜਾ ਪਦਮ ਸ਼੍ਰੀ ਅਵਾਰਡ ਸੀ ਨਾ, ਉਹ ਵਾਪਸ ਕਰਤਾ ਸੀਗਾ। ਜਦੋਂ ਕਿਸਾਨ ਅੰਦੋਲਨ ਹੋਇਆ ਤਾਂ ਉਦੋਂ ਇਹਨਾਂ ਨੇ ਜਿਹੜਾ ਅਵਾਰਡ ਸੀ ਨਾ ਪਦਮ ਸ਼੍ਰੀ, ਉਹ ਵਾਪਸ ਕਰਤਾ ਸੀ। ਕੁਐਸਚਨ ਇਹ ਵੀ ਬਣ ਸਕਦਾ ਕਿ ਕਿਹੜੇ ਜਿਹੜਾ ਕਵੀ ਸੀ, ਉਹਨੇ ਕਿਸਾਨੀ ਅੰਦੋਲਨ ਦੌਰਾਨ ਆਪਣਾ ਜਿਹੜਾ ਪਦਮ ਸ਼੍ਰੀ ਅਵਾਰਡ ਆ ਜਿਹੜਾ ਵਾਪਸ ਕਰ ਦਿੱਤਾ ਸੀ ਜੀ, ਉਹ ਸੁਰਜੀਤ ਪਾਤਰ ਜੀ ਸੀ। 2009 ਦੇ ਵਿੱਚ ਲਫ਼ਜ਼ਾਂ ਦੀ ਦਰਗਾਹ ਦੇ ਲਈ ਇਹਨਾਂ ਨੂੰ ਸਰਸਵਤੀ ਸਨਮਾਨ ਮਿਲਿਆ ਸੀ, ਜੋ ਕਿ ਅਸੀਂ ਪਹਿਲਾਂ ਵੀ ਦੱਸ ਚੁੱਕੇ ਹਾਂ। ਕੁਐਸਚਨ ਇਹ ਵੀ ਬਣ ਸਕਦਾ ਕਿ ਉਹਨਾਂ ਦੀ ਆਖਰੀ ਗਜ਼ਲ ਸੰਗ੍ਰਹਿ ਸੀਗੇ ਜਿਹੜਾ ਜੀ, ਉਹ ਕਿਹੜਾ ਸੀਗਾ ਜੀ? ਉਹਨਾਂ ਦਾ ਸੀਗਾ ਲਫ਼ਜ਼ਾਂ ਦੀ ਦਰਗਾਹ, ਜੋ ਕਿ 2003 ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀਗਾ, ਪਰ ਬਟ ਇਹਨਾਂ ਨੂੰ 2009 ਦੇ ਵਿੱਚ ਲਫ਼ਜ਼ਾਂ ਦੀ ਦਰਗਾਹ ਦੇ ਲਈ ਸਰਸਵਤੀ ਸਨਮਾਨ ਮਿਲਿਆ ਸੀ। 1979 ਦੇ ਵਿੱਚ ਇਹਨਾਂ ਨੂੰ ਪੰਜਾਬ ਸਾਹਿਤ ਅਕਾਦਮੀ ਜਿਹੜਾ ਅਵਾਰਡ ਮਿਲਿਆ ਸੀਗਾ ਜੀ। 2010 ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੇ ਇਹਨਾਂ ਨੂੰ ਡੀਲਿਟ ਦੀ ਉਪਾਧੀ ਵੀ ਜਿਹੜੀ ਦਿੱਤੀ ਸੀਗੀ। ਇਹਨਾਂ ਨੇ ਕੁਝ ਕੁ ਕਿਤਾਬਾਂ ਦਾ ਅਨੁਵਾਦ ਕੀਤਾ ਸੀ। ਆਪਣੀਆਂ ਕਿਤਾਬਾਂ ਲਿਖਣ ਦੇ ਬਾਵਜੂਦ ਵੀ ਇਹਨਾਂ ਨੇ ਕੁਝ ਕੁ ਕਿਤਾਬਾਂ ਦਾ ਅਨੁਵਾਦ ਕੀਤਾ ਸੀ, ਜਿੱਦਾਂ ਅੱਗ ਦੇ ਕਲੀਰੇ ਹੋ ਗਏ, ਉਹ ਸੀ ਬਲੱਡ ਵੈਡਿੰਗ। ਸਈਓ ਨੀ ਮੈਂ ਅਤਹੀਨ ਤਰਕਾਲਾਂ ਜਿਹੜੀ ਸੀ, ਉਹ ਜਰੇਮਾ ਬੁੱਕ ਸੀ, ਜਿਨ੍ਹਾਂ ਨੇ ਸਈਓ ਮੈਂ ਅਤਹੀਨ ਤਰਕਾਲਾਂ ਦੇ ਵਿੱਚ ਜਿਹੜਾ ਅਨੁਵਾਦ ਕੀਤਾ ਹੈਗਾ। ਹੁਕਮੀ ਦੀ ਹਵੇਲੀ, ਇਹ ਸੀ ਲਾ ਕਾਸਾ ਡੇ ਬਰਨਾਰਡਾ ਅਲਬ। ਨਾਗਮੰਡਲ ਸੀ ਜੀ ਗ੍ਰੀਸ ਕਾਰਨਡ ਦਾ ਨਾਟਕ ਸੀਗਾ ਜੀ। ਸ਼ਹਿਰ ਮੇਰੇ ਦੀ ਪਾਗਲ ਔਰਤ ਸੀਗੀ ਜਾਂ ਜਗਾਧੂ ਦੇ ਫ੍ਰੈਂਚ ਨਾਟਕ ਲਾ ਫੋਲੋਡੇ ਦੇ ਵਿੱਚ ਇਹਨਾਂ ਨੇ ਅਨੁਵਾਦ ਕੀਤਾ ਸੀ ਕੁਝ ਕੁ ਕਿਤਾਬਾਂ ਦਾ ਜੀ। ਹੁਣ ਅਸੀਂ ਕਰਾਂਗੇ ਕਿ ਇਹਨਾਂ ਦੀਆਂ ਰਚਨਾਵਾਂ ਕਿਹੜੀਆਂ ਸੀ, ਇਹਨਾਂ ਨੇ ਕਿਹੜੀਆਂ-ਕਿਹੜੀਆਂ ਗਜ਼ਲਾਂ ਲਿਖੀਆਂ ਸੀ।
ਹਾਂਜੀ, ਹੁਣ ਅਸੀਂ ਕਰਾਂਗੇ ਉਹਨਾਂ ਦੇ ਕਾਵਿ ਸੰਗ੍ਰਹਿ ਬਾਰੇ। ਹਵਾ ਵਿੱਚ ਲਿਖੇ ਹਰਫ, ਬਿਰਖ ਅਰਜ਼ ਕਰੇ, ਇਹ ਇੱਕ ਪੰਜਾਬ ਦੇ ਸੰਕਟ ਨੂੰ ਪੇਸ਼ ਕਰਦੀ ਹੋਈ ਇੱਕ ਰਚਨਾ ਹੈਗੀ ਆ। ਕਈ ਵਾਰੀ ਇਹ ਵੀ ਕੁਐਸਚਨ ਆ ਜਾਂਦਾ ਕਿ ਪੰਜਾਬ ਦੇ ਸੰਕਟ ਨੂੰ ਪੇਸ਼ ਕਰਨ ਵਾਲੀ ਰਚਨਾ ਕਿਹੜੀ ਆ ਜੀ? ਬਿਰਖ ਅਰਜ਼ ਕਰੇ। ਇਸ ਦੇ ਵਿੱਚ ਪਾਤਰ ਨੇ ਆਪਣੇ ਆਪ ਨੂੰ ਜਿਹੜਾ ਸੀ ਜੀ ਉਹ ਬਿਰਖ ਕਿਹਾ ਹੈਗਾ। ਹਨੇਰੇ ਦੇ ਵਿੱਚ ਸੁਲਗਦੀ ਵਰਨਮਾਲਾ ਜੀ ਇਹਨਾਂ ਦੀ 1992 ਦੇ ਵਿੱਚ ਆਈ ਸੀ। ਇਹ ਨਕਸਾਲੀ ਲਹਿਰ ਦੇ ਨਾਲ ਜੁੜੀ ਹੋਈ ਹੈ ਜੀ। ਲਫ਼ਜ਼ਾਂ ਦੀ ਦਰਗਾਹ ਦੇ ਵਿੱਚ ਜੀ 72 ਕਵਿਤਾਵਾਂ ਨੇ ਜਿਹੜੀਆਂ 2003 ਦੇ ਵਿੱਚ ਜਿਹੜੀ ਕਿ ਇਹ ਕਿਤਾਬ ਆ ਪ੍ਰਕਾਸ਼ਿਤ ਹੁੰਦੀ ਆ। ਕੁਐਸਚਨ ਇਹ ਵੀ ਆ ਸਕਦਾ ਕਿ ਲਫ਼ਜ਼ਾਂ ਦੀ ਦਰਗਾਹ ਦੇ ਵਿੱਚ ਕਿੰਨੀਆਂ ਕਵਿਤਾਵਾਂ ਨੇ ਜੀ? 72 ਕਵਿਤਾਵਾਂ ਨੇ। ਪੱਤਝੜ ਦੀ ਪੰਜਾਬ, ਚੰਨ ਸੂਰਜ ਦੀ ਵਹਿੰਗੀ। ਹਾਂਜੀ ਬੱਚਿਓ, ਮੈਨੂੰ ਨਹੀਂ ਲੱਗਦਾ ਕਿ ਤੁਹਾਨੂੰ ਇਸ ਕਲਾਸ ਲਾਉਣ ਤੋਂ ਬਾਅਦ ਸੁਰਜੀਤ ਪਾਤਰ ਜੀ ਬਾਰੇ ਕੋਈ ਹੋਰ ਕਲਾਸ ਲੱਭਣੀ ਪਵੇ। ਅੱਗੇ ਸੀ ਇਹਨਾਂ ਦਾ ਸੁਰ ਜ਼ਮੀਨ, 2008 ਦੇ ਵਿੱਚ ਆਈ ਸੀ ਜੀ। ਆਇਆ ਨੰਦ ਕਿਸ਼ੋਰ, ਜੇ ਆਈ ਪੱਤਝੜ ਤਾਂ ਫਿਰ ਕੀ ਹੈ, ਸ਼ਬਦਾਂ ਦਾ ਜਾਦੂਗਰ, ਭਟਕਦੇ ਸੀ ਸਦੀਆਂ ਤੋਂ ਬੇਚੈਨ ਜਿਹੜੇ, ਸੁੰਨੇ ਸੁੰਨੇ ਰਾਹਾਂ ਵਿੱਚ ਕੋਈ ਕੋਈ ਪੈੜਾ ਜੀ। ਅੱਗੇ ਸੀ ਰੁੱਖ ਨੂੰ ਲੱਗੀ ਅੱਗ, ਇਹ ਜੋ ਚੰਨ ਦੀ ਚਾਨਣੀ ਹੈ, ਮੌਤ ਦੇ ਅਰਥ ਜੀ, ਹਿੱਕ ਵਿੱਚ ਖੰਜਰ ਡੁੱਬ ਕੇ ਸੌਂ ਗਏ, ਅੱਜ ਇਉਂ ਨਹੀਂ ਕਰਦੇ ਲੋਕ। ਹਾਂਜੀ, ਇਸ ਤੋਂ ਅੱਗੇ ਸੀ ਕਵਿਤਾ ਮੈਂ ਮੁੜ ਆਇਆ ਹਾਂ, ਡੁੱਬਦਾ ਸੂਰਜ ਹਾਂ ਤੇ ਮੇਰਾ ਸਮੁੰਦਰ ਬੜੀ ਦੂਰ ਹੈ ਜੀ, ਸ਼ਬਦ ਕੋਸ਼ ਦੇ ਬੂਹੇ ਤੇ। ਅੱਗੇ ਹੈਗਾ ਜੀ ਸਾਈਂ ਜੀ, ਹਨੇਰੀ ਵੀ ਜਗਾ ਸਕਦੀ ਹੈ ਦੀਵੇ। ਅੱਗੇ ਹੈ ਹੁਣ ਘਰਾਂ ਨੂੰ ਪਰਤਣਾ ਬੜਾ ਮੁਸ਼ਕਿਲ ਹੈ, ਕੱਚ ਦਾ ਗਿਲਾਸ, ਜੋ ਇਹਨਾਂ ਦੀ ਬਹੁਤ ਮਸ਼ਹੂਰ ਰਚਨਾ ਹੈਗੀ ਹੈ ਜੀ, ਕੱਚ ਦਾ ਗਿਲਾਸ। ਗਜ਼ਲ ਇੱਕ ਕੇਹਰ ਦੇ ਉਛਲਣ ਦਾ ਨਾਂ ਹੈ, ਲੱਗੀ ਨਜ਼ਰ ਪੰਜਾਬ ਨੂੰ, ਲਫ਼ਜ਼ਾਂ ਦੀ ਦਰਗਾਹ, ਜਿਹੜਾ ਅਕਸਰ ਕੁਐਸਚਨ ਪੇਪਰਾਂ ਵਿੱਚ ਦੇਖਣ ਨੂੰ ਮਿਲਦਾ ਹੀ ਹੈਗਾ ਜੀ। 2003 ਦੇ ਵਿੱਚ ਜਿਹੜੀ ਇਹ ਬੁੱਕ ਆ ਜੀ, ਇਹ ਪ੍ਰਕਾਸ਼ਿਤ ਹੁੰਦੀ ਹੈ, ਲਫ਼ਜ਼ਾਂ ਦੀ ਦਰਗਾਹ। ਇਸ ਦੇ ਲਈ ਜੀ 2009 ਦੇ ਵਿੱਚ ਸਰਸਵਤੀ ਸਨਮਾਨ ਮਿਲਿਆ ਸੀ ਸੁਰਜੀਤ ਪਾਤਰ ਜੀ ਨੂੰ। ਅੱਗੇ ਹੈ ਪੰਛੀ ਤਾਂ ਉੱਡ ਗਏ। ਲਾਸਟ ਰਚਨਾ ਹੈਗੀ ਆ ਕਿ ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤੇ ਰਾਹ ਬਣਦੇ ਨੇ, ਜੋ ਕਾਫੀ ਇੰਪੋਰਟੈਂਟ ਆ। ਇਹ ਲਾਈਨਾਂ ਦੇਖਣ ਨੂੰ ਵੀ ਮਿਲ ਸਕਦੀਆਂ ਨੇ ਪੇਪਰ 'ਚ ਕਿ ਇਹ ਲਾਈਨਾਂ ਕਿਹਨੇ ਲਿਖੀਆਂ ਨੇ, ਕਿ ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤੇ ਰਾਹ ਬਣਦੇ, ਇਹ ਜੀ ਸੁਰਜੀਤ ਪਾਤਰ ਜੀ ਨੇ ਲਿਖਿਆ। ਅੱਗੇ ਅਸੀਂ ਗੱਲਬਾਤ ਕਰਾਂਗੇ, ਇਸੇ ਵਿੱਚੋਂ ਹੀ ਹੁਣ ਅਸੀਂ ਕੁਐਸਚਨ ਪੁੱਛਾਂਗੇ, ਤੁਸੀਂ ਇਹਨਾਂ ਦੇ ਆਨਸਰ ਜ਼ਰੂਰ ਦੇਣੇ ਨੇ ਜੀ। ਹੁਣ ਅਸੀਂ ਉਹ ਕੁਐਸਚਨ ਪੇਪਰ ਕਰਾਂਗੇ ਜੀ ਜਿਹੜੇ ਪੇਪਰ ਦੇ ਵਿੱਚ ਆਉਣ ਦੀ ਸੰਭਾਵਨਾ ਹੈਗੀ ਆ ਜੀ। ਸੁਰਜੀਤ ਪਾਤਰ ਜੀ ਦਾ ਜਨਮ 14 ਜਨਵਰੀ 1945 ਨੂੰ ਪੱਤੜ ਕਲਾਂ, ਜਲੰਧਰ ਦੇ ਵਿੱਚ ਹੋਇਆ ਜੀ। ਕੁਐਸਚਨ ਇਹ ਵੀ ਬਣ ਸਕਦਾ ਕਿ ਸੁਰਜੀਤ ਪਾਤਰ ਜੀ ਦਾ ਜਨਮ ਜਿਹੜਾ ਹੋਇਆ, ਉਹਨੂੰ ਜ਼ਿਲ੍ਹਾ ਕਿਹੜਾ ਪੈਂਦਾ ਜੀ? ਉਹਨੂੰ ਜਲੰਧਰ ਜ਼ਿਲ੍ਹਾ ਪੈਂਦਾ ਗਾ। ਜਦੋਂ ਕਿ ਇਹਨਾਂ ਦੀ ਮੌਤ ਆ ਨਾ, ਉਹ 11 ਮਈ 2024 ਨੂੰ ਲੁਧਿਆਣਾ ਦੇ ਵਿੱਚ ਹੋਈ ਸੀ। 79 ਉਮਰ ਸੀ ਜਦੋਂ ਇਹਨਾਂ ਦੀ ਮੌਤ ਹੁੰਦੀ ਆ ਜੀ। ਇਹਨਾਂ ਨੂੰ ਸਾਇਲੈਂਟ ਹਾਰਟ ਅਟੈਕ ਆਉਂਦਾ, ਜਿਸ ਕਰਕੇ ਇਹਨਾਂ ਦੀ ਡੈਥ ਹੋ ਜਾਂਦੀ ਆ ਜੀ। ਇਹਨਾਂ ਦੇ ਮਾਤਾ ਦਾ ਨਾਂ ਸੀ ਗੁਰਬਚਨ ਕੌਰ ਤੇ ਪਿਤਾ ਦਾ ਨਾਂ ਸੀ ਹਰਭਜਨ ਸਿੰਘ ਜੀ। ਪਾਤਰ ਜੀ ਦਾ ਪਹਿਲਾ ਕਾਵਿ ਸੰਗ੍ਰਹਿ ਕਿਹੜਾ ਸੀ ਜੀ? ਇਹਨਾਂ ਦਾ ਪਹਿਲਾ ਕਾਵਿ ਸੰਗ੍ਰਹਿ ਸੀ ਹਵਾ ਵਿੱਚ ਲਿਖੇ ਹਰਫ।
ਹਾਂਜੀ, ਸੁਰਜੀਤ ਪਾਤਰ ਜੀ ਦੀ ਜਿਹੜੀ ਪਹਿਲੀ ਕਾਵਿ ਰਚਨਾ ਸੰਗ੍ਰਹਿ ਸੀ ਜੀ, ਉਹ ਕਲਾਜ ਕਿਤਾਬ ਦੇ ਵਿੱਚ ਸੀਗੀ ਜੀ, ਪੁਸਤਕ ਦੇ ਵਿੱਚ ਜਿਹੜੀ ਸੀ ਉਹ ਦਰਜ ਸੀਗੀ। ਸੁਰਜੀਤ ਪਾਤਰ ਜੀ ਨੂੰ ਕਿਸ ਰਚਨਾ ਲਈ ਜਿਹੜਾ ਸਾਹਿਤ ਅਕਾਦਮੀ ਅਵਾਰਡ ਮਿਲਿਆ ਸੀ ਜੀ? ਇਹਨਾਂ ਨੂੰ ਮਿਲਿਆ ਸੀਗਾ ਹਨੇਰੇ ਦੇ ਵਿੱਚ ਸੁਲਗਦੀ ਵਰਣਮਾਲਾ ਦੇ ਲਈ। ਕੁਐਸਚਨ ਇਹ ਵੀ ਬਣਦਾ ਕਿ ਸੁਰਜੀਤ ਪਾਤਰ ਜੀ ਨੇ ਕਿਸਾਨੀ ਅੰਦੋਲਨ ਦੌਰਾਨ ਕਿਹੜਾ ਅਵਾਰਡ ਸੀ ਜਿਹੜਾ ਉਹ ਵਾਪਸ ਕਰ ਦਿੱਤਾ ਸੀਗਾ ਜੀ? ਪਦਮ ਸ਼੍ਰੀ ਸੀਗਾ ਜਿਹੜਾ 2012 ਦੇ ਵਿੱਚ ਇਹਨਾਂ ਨੂੰ ਮਿਲਿਆ ਸੀਗਾ, ਇਹਨਾਂ ਨੇ ਉਹ ਜਿਹੜਾ ਅਵਾਰਡ ਸੀਗਾ ਵਾਪਸ ਕਰ ਦਿੱਤਾ ਗਿਆ ਸੀਗਾ ਜੀ। ਹਾਂਜੀ, ਅੱਗੇ ਕੁਐਸਚਨ ਬਣਦਾ ਕਿ ਪਾਤਰ ਕਿਸ ਚੇਤਨਾ ਦਾ ਕਵੀ ਸੀ ਜੀ? ਪਾਤਰ ਸੀਗਾ ਜਿਹੜਾ ਜੀ ਉਹ ਜੁਝਾਰਵਾਦੀ ਸੀ, ਆਸ਼ਾਵਾਦੀ ਵੀ ਸੀ, ਮਾਨਵਵਾਦੀ ਸੀ, ਪ੍ਰਕਿਰਤੀਵਾਦੀ ਸੀ। ਇਹਨਾਂ ਚਾਰਾਂ ਆਪਸ਼ਨਾਂ 'ਚੋਂ ਤੁਹਾਨੂੰ ਇੱਕ ਆਪਸ਼ਨ ਵੀ ਦੇਖਣ ਨੂੰ ਉੱਥੇ ਮਿਲ ਸਕਦਾ ਤੇ ਸਾਰੀਆਂ ਵੀ ਦੇਖਣ ਨੂੰ ਮਿਲ ਸਕਦੀਆਂ ਜੀ। ਸੁਰਜ਼ਮੀਨ ਦੀ ਵਿਧਾ ਕੀ ਸੀ ਜੀ? ਇੱਕ ਗਜ਼ਲ ਸੰਗ੍ਰਹਿ ਸੀਗਾ। ਸੁਰਜੀਤ ਪਾਤਰ ਦੀ ਜਿਹੜੀ ਵਾਰਤਕ ਪੁਸਤਕ ਆ ਜੀ, ਉਹ ਕਿਹੜੀ ਸੀ? ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਉਹਨੇ ਸੂਰਜ ਮੰਡਲ ਦੀਆਂ ਪੌੜੀਆਂ, ਸੁਰਜੀਤ ਪਾਤਰ ਜੀ ਨੇ ਇੱਕੋ ਇੱਕ ਜਿਹੜਾ ਵਾਰਤਕ ਲਿਖਿਆ ਸੀ ਜੀ, ਉਹ ਸੂਰਜ ਮੰਡਲ ਦੀਆਂ ਪੌੜੀਆਂ ਸੀਗਾ ਜੀ। ਇਹਨਾਂ ਨੂੰ ਸਾਹਿਤ ਅਕਾਦਮੀ ਅਵਾਰਡ ਆ ਜਿਹੜਾ ਜੀ 1993 ਦੇ ਵਿੱਚ ਮਿਲਿਆ ਸੀਗਾ। ਅਗਲਾ ਕੁਐਸਚਨ ਹੈਗਾ ਕਿ ਲਫ਼ਜ਼ਾਂ ਦੀ ਦਰਗਾਹ ਦੇ ਵਿੱਚ ਕੁੱਲ ਕਿੰਨੀਆਂ ਕਵਿਤਾਵਾਂ ਸੀ ਜੀ? 72 ਸੀਗੀਆਂ ਜੀ, ਇਹਦੇ ਵਿੱਚ 72 ਕਵਿਤਾਵਾਂ ਸੀਗੀਆਂ। ਆਇਆ ਨੰਦ ਕਿਸ਼ੋਰ ਕਵਿਤਾ ਦਾ ਵਿਸ਼ਾ ਜਿਹੜਾ ਸੀਗਾ ਜੀ, ਉਹ ਪੰਜਾਬੀ ਭਾਸ਼ਾ ਦੇ ਨਾਲ ਸੀ ਜੀ। ਆਨੰਦ ਕਿਸ਼ੋਰ ਕਿੱਥੋਂ ਆਇਆ ਸੀ ਜੀ? ਬਿਹਾਰ ਦੇ ਵਿੱਚੋਂ ਆਇਆ ਸੀ। ਕੁਐਸਚਨ ਵੀ ਬਣ ਸਕਦਾ ਛੋਟਾ ਕਿ ਆਇਆ ਨੰਦ ਕਿਸ਼ੋਰ ਕਵਿਤਾ ਦਾ ਜਿਹੜਾ ਵਿਸ਼ਾ ਹੈਗਾ ਉਹ ਤਾਂ ਪੰਜਾਬੀ ਭਾਸ਼ਾ ਨਾਲ ਸੰਬੰਧਿਤ ਸੀ, ਪਰ ਨੰਦ ਕਿਸ਼ੋਰ ਆਇਆ ਕਿੱਥੋਂ ਸੀ ਜੀ? ਉਹ ਬਿਹਾਰ ਦੇ ਵਿੱਚੋਂ ਆਇਆ ਸੀਗਾ। ਪਾਤਰ ਜੀ ਨੇ ਇੱਕ ਕੈਸਟ ਵੀ ਕੱਢੀ ਸੀ ਜਿਹਦਾ ਨਾਂ ਸੀਗਾ ਜੀ ਬਿਰਖ ਜੋ ਸਾਜ਼ ਹੈ। ਇੱਕ ਕੁਐਸਚਨ ਆਪਾਂ ਹੋਰ ਕੀਤਾ ਸੀ ਕਿ ਪਾਤਰ ਜੀ ਨੇ ਕਿਹੜੀ ਫਿਲਮ ਦੇ ਡਾਇਲੌਗ ਲਿਖੇ ਸੀ ਜੀ? ਉਹਨਾਂ ਨੇ ਲਿਖੇ ਸੀਗੇ ਸਰਦਾਰ ਸ਼ਹੀਦ ਊਧਮ ਸਿੰਘ ਜੀ ਫਿਲਮ ਦੇ ਡਾਇਲੌਗ ਲਿਖੇ ਸੀਗੇ, ਠੀਕ ਹੈ ਜੀ। ਨਕਸਾਲੀ ਲਹਿਰ ਨਾਲ ਜੁੜੇ ਅਹਿਸਾਸਾਂ ਵਿੱਚ ਕਿਹੜਾ ਕਾਵਿ ਸੰਗ੍ਰਹਿ ਆਉਂਦਾ ਜੀ? ਹਨੇਰੇ ਵਿੱਚ ਸੁਲਗਦੀ ਵਰਣਮਾਲਾ। ਪੰਜਾਬ ਦੇ ਸੰਕਟ ਨੂੰ ਪੇਸ਼ ਕਰਨ ਵਾਲੀ ਕਿਹੜੀ ਰਚਨਾ ਸੀਗੀ ਜੀ? ਉਹ ਸੀਗੀ ਬਿਰਖ ਅਰਜ਼ ਕਰੇ। ਸੋ ਤੁਹਾਨੂੰ ਇਹ ਕਲਾਸ ਕਿੱਦਾਂ ਲੱਗੀ, ਤੁਸੀਂ ਕਮੈਂਟ ਵਿੱਚ ਜ਼ਰੂਰ ਦੱਸਣਾ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ। ਸੋ ਕੋਈ ਗਲਤੀ ਹੋ ਗਈ ਤਾਂ ਮਾਫ ਕਰਨਾ। So thank you.